ਅੱਜ ਦੀ ਸੱਥ ਪਿੰਡ ਚਕਰਾਲਾ ਵਿਖੇ। ਬਾਹਰ ਵਧੀਆ ਲੱਗਦਾ ਜਾਂ ਇੱਧਰ?
ਜਿਹੜਾ ਆਪਣੇ ਇੱਥੇ ਨਾਲ ਦੀ ਤਾਂ ਰੀਸ ਹੈ ਹੀ ਨਹੀਂ ਯਾਰ।
ਇੰਗਲੈਂਡ ਦੇ ਵਿੱਚ ਆ ਬਾਈ ਨਾਲ ਸੀ ਤੁਹਾਡੇ?
ਹਾਂਜੀ ਹਾਂਜੀ, ਇਹ ਨਾਲ ਰਿਹਾ ਜੀ, ਗੋਰੀਆਂ ਗੋਰੀਆਂ ਨਾਲ ਗੱਲਾਂ ਚੰਗੀਆਂ ਕਰ ਲੈਂਦਾ ਜੀ।
ਦੀ ਅੰਗਰੇਜ਼ੀ ਪੰਜਾਬੀ ਕਹਿੰਦਾ ਵਨ ਗਲਾਸ ਸੰਤਰੇ ਦਾ ਜੂਸ।
ਗੱਲਾਂ ਹੀ ਕਰਨੀਆਂ, ਟਾਈਮ ਪਾਸ ਕਰਨਾ ਜੀ।
ਪੰਜਾਹ ਸਾਲ ਹੋ ਗਏ ਮੈਨੂੰ ਰਿਟਾਇਰਮੈਂਟ ਤੇ ਆਏ।
ਲੱਗਦਾ ਨਹੀਂ ਸੀ ਇਹ ਦੇਖ ਕੇ।
ਮਿਹਨਤ ਕਰੀ ਦੀ।
ਤਾਂ ਭੈਣਾਂ ਸਾਰੀਆਂ ਦਰਾਣੀਆਂ ਜਠਾਣੀਆਂ ਇਕੱਠੀਆਂ ਹੋ ਕੇ ਬਹਿੰਦੀਆਂ ਸੀਗੀਆਂ, ਹੁਣ ਤੇ ਫੋਨਾਂ ਦੇ ਉੱਤੇ ਹੀ ਆ ਬੱਚੇ ਵੀ, ਤੇ ਉਹ ਵੀ ਹੁਣ ਕੋਈ ਪੋਤਾ ਪੋਤੀ ਵੀ ਨਹੀਂ ਗੱਲ ਸੁਣਦਾ।
ਸ਼ਬਦ ਮਰਾਠੀ ਦੇ ਵਿੱਚ।
ਇਕੜੇ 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 ਮਤਲਬ ਕਿ ਇਧਰ ਆ ਉਂਗਲ ਕੇਲਾ ਮਤਲਬ ਕਿ ਨਹਾ ਲਿਆ।
ਇੱਕ ਤਿੰਨ ਲਾਉਣੇ ਆ।
ਠੀਕ ਹੈ ਜੀ।
ਮੈਂ ਰੋਟੀ ਖਾ ਨਜ਼ਾਰੇ ਕਰੀ ਯਾਰ।
ਤਾਂ ਪਹਿਲਾਂ ਪੁਰਾਣੇ ਸਮੇਂ ਦੇ ਵਿੱਚ ਇੱਧਰ ਗੁਰਦੁਆਰੇ ਅਖੰਡ ਪਾਠ ਰੱਖਣਾ ਤੇ ਰਾਤ ਨੂੰ ਸਾਰੇ ਪਿੰਡ ਦੇ ਮੁੰਡੇ ਇਕੱਠੇ ਹੋ ਜਾਣੇ, ਬਾਬੇ ਦਾ ਪ੍ਰਸ਼ਾਦ ਖਾਣਾ, ਦੁੱਧ ਸਾਰਾ ਪੀ ਜਾਣਾ, ਸਵੇਰ ਨੂੰ ਸਾਡਾ ਇਹ ਲੜਾਈ ਹੋਣੀ ਵੀ ਦੁੱਧ ਕੌਣ ਪੀ ਗਿਆ।
ਗਾਲਾਂ ਵੀ ਸੁਣਿਓ, ਕੱਲ ਵੀ ਗੂੰਜਾਂ ਦਊਂ। ਇਸ਼ਕ ਇਸ਼ਕ ਨਾ ਕਰਿਆ ਕਰਨੀ, ਵੇਖ ਇਸ਼ਕ ਦੇ ਤਾਰੇ ਨੀ, ਇਸ ਇਸ਼ਕ ਨੇ ਜੋ ਮਰਤੇ, ਉਹ ਇਸ ਇਸ਼ਕ ਨੇ ਜੋ ਮਰਤੇ ਕਈ ਲੁੱਟੇ ਕਈ ਮਾਰੇ ਨੀ, ਤੂੰ ਹੱਸਦੀ ਦਿਲ ਰਾਜੀ ਮੇਰਾ, ਉਹ ਤੂੰ ਹੱਸਦੀ ਦਿਲ ਰਾਜੀ ਮੇਰਾ, ਲੱਗਦੇ ਬੋਲ ਪਿਆਰੇ, ਤੇਰੀ ਫੋਟੋ ਤੇ ਸ਼ਰਤਾਂ ਲਾਉਣ ਕੁਆਰੇ, ਤੇਰੀ ਫੋਟੋ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਕਮ ਸਿੰਘ ਅਹਿਮਦਗੜੀਆ, ਤੁਸੀਂ ਦੇਖ ਰਹੇ ਹੋ PTCNews, ਤੁਹਾਡਾ ਫੇਵਰਿਟ ਸ਼ੋਅ ਸੱਥ ਲੈ ਕੇ ਹਾਜ਼ਰ ਹਾਂ। ਅੱਜ ਦੀ ਸੱਥ ਪਿੰਡ ਚਕਰਾਲਾ ਵਿਖੇ। ਇਹ ਪਿੰਡ Jalandhar ਜ਼ਿਲ੍ਹੇ ਦਾ ਪਿੰਡ ਆ। ਉਰੇ ਬਜ਼ੁਰਗ ਖੜੇ ਨੇ, ਬੀਬੀਆਂ ਖੜੀਆਂ ਨੇ, ਨੌਜਵਾਨ ਵੀਰ ਖੜੇ ਆ। ਆਓ ਇਹਨਾਂ ਗੱਲਾਂ ਬਾਤਾਂ ਕਰੀਏ, ਲਾਈਏ ਰੌਣਕਾਂ ਤੇ ਜਾਣੀਏ ਪਿੰਡ 'ਚ ਕੀ ਕੀ ਖਾਸ ਆ। ਬਈ ਕੀ ਨਾਮ ਹੈ ਜੀ?
ਮੇਰਾ ਨਾਮ ਗਗਨਦੀਪ ਸਿੰਘ।
ਬਈ ਤੁਸੀਂ ਕੀ ਕਰਦੇ ਹੋ?
ਅਸੀਂ ਖੇਤੀਬਾੜੀ ਕਰਦੇ ਹਾਂ ਜੀ।
ਠੀਕ ਹੈ ਜੀ।
ਹਾਂਜੀ।
ਬਈ ਪਿੰਡ ਦੇ ਸਰਪੰਚ ਤੁਸੀਂ?
ਹਾਂਜੀ ਹਾਂਜੀ।
ਠੀਕ ਹੈ ਬਈ, ਤੁਸੀਂ ਦੱਸੋ ਪਿੰਡ 'ਚ ਕੀ ਕੀ ਵਿਕਾਸ ਕਰਨਾ?
ਪਿੰਡ ਦੇ ਵਿੱਚ ਅਸੀਂ ਬੱਚਿਆਂ ਵਾਸਤੇ ਪਾਰਕ, ਬਜ਼ੁਰਗਾਂ ਵਾਸਤੇ ਪਾਰਕ, ਨਾਲ ਖੇਡ ਖੇਡ ਸਟੇਡੀਅਮ, ਛੋਟਾ ਮਿਨੀ ਸਟੇਡੀਅਮ ਬਣਾਉਣਾ ਬੱਚਿਆਂ ਵਾਸਤੇ। ਪਿੰਡ ਸਾਡੇ ਛੱਪੜ ਦੀ ਹਾਲਤ ਬਹੁਤ ਖਸਤਾ ਆ, ਅਸੀਂ ਉਹ ਛੱਪੜ ਕਰਨਾ ਹੈ। ਹੋਰ ਵੀ ਜਿਹੜਾ ਕੋਈ ਮਾੜਾ ਮੋਟਾ ਕੰਮ ਰਹਿੰਦਾ ਅਸੀਂ ਕਰਾਉਣਾ ਹੈ ਜੀ।
ਠੀਕ ਹੈ।
ਹਾਂਜੀ।
ਵਧੀਆ ਬਾਈ, ਕੋਈ ਹੋਰ ਪਿੰਡ ਦੀ ਗੱਲਬਾਤ ਦੱਸੋ ਤੁਸੀਂ।
ਪਿੰਡ ਬਸ ਠੀਕ ਹੈ ਜੀ, ਵਧੀਆ।
ਠੀਕ।
ਹਾਂਜੀ, ਛੋਟਾ ਜਿਹਾ ਪਿੰਡ ਹੈ, ਇੱਥੇ ਕੁਛ ਨਾ ਕੁਛ ਚੱਲਦਾ ਰਹਿੰਦਾ ਜੀ ਪਿੰਡਾਂ ਦੇ ਵਿੱਚ ਮਾੜਾ ਮੋਟਾ।
ਹੁੰਦਾ ਹੀ।
ਹਾਂਜੀ।
ਚਲੋ ਠੀਕ ਹੈ ਜੀ, ਜੋ ਜੋ ਸੋਚਿਆ ਤੁਸੀਂ ਉਹ ਵਧੀਆ ਵਿਕਾਸ ਹੋਵੇ ਉੱਦਾਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਕੀ ਨਾਮ ਹੈ ਜੀ?
ਹਰਭਜਨ ਸਿੰਘ, ਸਾਬਕਾ ਸਰਪੰਚ।
ਠੀਕ ਹੈ ਬਾਈ ਜੀ। ਤੁਸੀਂ ਬਾਈ ਕੀ ਕਰਦੇ ਰਹੇ ਵੈਸੇ?
ਅਸੀਂ ਜੀ ਆ ਕਾਫੀ ਡਿਵੈਲਪਮੈਂਟ ਕੀਤੀ ਹੈ।
ਠੀਕ ਹੈ ਜੀ।
ਮੇਰੇ ਟਾਈਮ ਤੇ ਤਿੰਨ ਤੋਂ ਤੇਰਾਂ ਤੱਕ।
ਠੀਕ ਹੈ ਜੀ।
ਹਾਂ।
ਤੁਸੀਂ ਵੈਸੇ ਸਰਪੰਚੀ ਤਾਂ ਚਲੋ ਠੀਕ ਹੈ ਕਰਦੇ ਸੀ, ਉਦੋਂ ਵੈਸੇ ਹੁਣ ਜੌਬ ਜੂਬ ਕੀਤੀ ਜਾਂ ਖੇਤੀਬਾੜੀ ਕੀਤੀ ਹੈ, ਕੀ ਕਰਦੇ ਰਹੇ?
ਹੁਣ ਮੈਂ ਪਹਿਲਾਂ ਮੈਂ ਆਰਮੀ ਦੇ ਵਿੱਚ ਸੀ।
ਠੀਕ ਹੈ ਜੀ।
ਹਾਂਜੀ, ਤੇ ਅਸੀਂ ਰਿਟਾਇਰ ਹੋਇਆ ਸੀ ਮੈਂ।
ਦੋ ਸਤਾਸੀ ਦੇ ਵਿੱਚ, ਉੱਨੀ ਸੌ ਸਤਾਸੀ।
ਉੱਨੀ ਸੌ ਸਤਾਸੀ, ਠੀਕ ਹੈ ਜੀ।
ਹਾਂਜੀ ਹਾਂਜੀ। ਅਤੇ ਆ ਕੇ ਫਿਰ ਖੇਤੀ ਕੀਤੀ ਅਤੇ ਬਾਅਦ ਦੇ ਵਿੱਚ ਫਿਰ ਹਾਂਜੀ, ਇਲੈਕਸ਼ਨ।
ਠੀਕ ਹੈ ਜੀ। ਇਲੈਕਸ਼ਨ 'ਚ ਆ ਗਏ। ਠੀਕ ਹੈ। ਬਾਈ ਡਿਊਟੀ ਕਿੱਧਰ ਰਹੀ ਹੈ ਜੀ?
ਹਾਂਜੀ।
ਡਿਊਟੀ ਕਿੱਧਰ ਰਹੀ ਆਰਮੀ ਦੌਰਾਨ?
ਆਰਮੀ ਦੀ ਪਹਿਲਾਂ ਜੇ ਐਂਡ ਕੇ ਗਿਆ ਸੀ।
ਠੀਕ ਹੈ ਜੀ।
ਸ- ਹੋਈ ਆਪਣੇ ਉੱਨੀ ਸੌ ਪੰਜਾਹ ਦੇ ਵਿੱਚ, ਨਹੀਂ ਨਹੀਂ, ਪੰਜਾਹ ਜਨਮ ਹੈ ਮੇਰਾ।
ਠੀਕ ਹੈ ਜੀ।
ਅਤੇ ਉੱਥੇ ਗਏ ਸੀਗੇ, ਅਠਾਹਠ 'ਚ ਭਰਤੀ ਹੋਇਆ ਇਕਹੱਤਰ ਦੇ ਵਿੱਚ, ਇਕਹੱਤਰ ਦੀ ਲੜਾਈ ਲੜੀ ਬਾੜਮੇਰ ਸੈਕਟਰ।
ਠੀਕ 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 ਹੈ ਜੀ।
ਹਾਂਜੀ, ਅਤੇ ਉਦੋਂ ਬਾਅਦ ਫਿਰ
ਬਾਈ ਤੁਸੀਂ ਇਕਹੱਤਰ ਦੀ ਜੰਗ ਵੀ ਦੇਖੀ ਆ ਤੇ ਹੁਣ ਜਿਹੜੀ ਲੱਗੀ ਸੀਗੀ ਜੰਗ ਉਹ ਵੀ ਤੁਸੀਂ ਦੇਖੀ ਆ ਨਾ ਥੋੜ੍ਹੇ ਦਿਨ ਪਹਿਲਾਂ। ਤੁਹਾਨੂੰ ਕਿਹੜੀ ਜੰਗ ਦੇ ਵਿੱਚ ਜ਼ਿਆਦਾ ਡਰ ਲੱਗਿਆ? ਮਤਲਬ ਉਸ ਟਾਈਮ ਚਲੋ ਡਰਦੇ ਪੰਜਾਬੀ ਨਹੀਂ ਹੁੰਦੇ, ਫਿਰ ਵੀ ਯਾਨੀ ਕਿ ਇੱਕ ਹੁੰਦਾ ਨਾ ਖੌਫ ਜਿਹਾ ਵੀ ਚਲੋ ਕਿਹਦਾ ਜ਼ਿਆਦਾ ਲੱਗਿਆ ਵੀ ਇਸ ਵਾਰ ਸੀਗੀ ਜ਼ਿਆਦਾ ਖਤਰਨਾਕ ਹੈ ਜਾਂ ਉਦੋਂ ਪਹਿਲਾਂ?
ਨਹੀਂ ਜੀ, ਨਹੀਂ, ਇਕਹੱਤਰ ਦੀ ਵੀ ਸੀਗੀ ਖਤਰਨਾਕ, ਪਰ ਹੁਣ ਜਿਹੜੀਆਂ ਜੰਗਾਂ ਹੁਣ ਹੁੰਦੀਆਂ ਜੀ, ਉਹ ਤਾਂ ਤੁਹਾਨੂੰ ਪਤਾ ਹੀ ਆ ਅਤੇ ਕੀ ਹਾਲਾਤ ਹੈਗੇ ਆ ਸੰਸਾਰ ਦੇ ਜਿਹਦੇ ਵੀ।
ਜੀ ਜੀ।
ਹਾਂਜੀ ਹਾਂਜੀ ਹਾਂਜੀ।
ਬਿਲਕੁਲ ਬਿਲਕੁਲ ਜੀ।
ਅਤੇ ਇਸ ਕਰਕੇ ਹੁਣ ਤਾਂ ਕੋਈ
ਹੁਣ ਹੋਰ ਯਾਨੀ ਖਤਰਨਾਕ ਹੈ ਹੁਣ।
ਖਤਰਨਾਕ ਬਹੁਤ।
ਬਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਈ ਕੀ ਨਾਮ ਹੈ ਜੀ?
ਮੇਰਾ ਨਾਮ ਜਸਬੀਰ ਸਿੰਘ ਹੈ ਜੀ।
ਠੀਕ ਹੈ ਬਈ, ਤੁਸੀਂ ਕੀ ਕਰਦੇ ਜੀ?
ਮੈਂ ਇਸ ਨਗਰ ਵਿੱਚ ਗੁਰੂ ਘਰ ਦੀ ਸੇਵਾ ਕਰਦਾ, ਗ੍ਰੰਥੀ ਸਿੰਘ ਜੀ।
ਠੀਕ ਹੈ ਜੀ।
ਹਾਂਜੀ, ਮੇਰਾ ਜ਼ਿਲ੍ਹਾ ਗੁਰਦਾਸਪੁਰ ਹੈ।
ਜੀ।
ਵਧੀਆ ਪਿੰਡ ਹੈ, ਬਹੁਤ ਮਾਣ ਸਤਿਕਾਰ ਕਰਦੇ ਹੈ ਔਰ ਚੰਗਾ ਨਗਰ ਦਾ ਸੋਚਦੇ ਵੀ ਆ।
ਜੀ। ਜੀ ਜੀ।
ਗੁਰਦੁਆਰਾ ਸਾਹਿਬ ਦੇ ਜੋ ਪ੍ਰਬੰਧ ਨੇ ਉਹ ਵੀ ਬੜੇ ਵਧੀਆ ਢੰਗ ਦੇ ਨਾਲ ਚਲਾ ਰਹੇ ਨੇ ਔਰ ਗ੍ਰੰਥੀ ਸਾਹਿਬਾਨਾਂ ਦਾ ਵੀ ਬਹੁਤ ਮਾਣ ਸਤਿਕਾਰ, ਚੰਗੀਆਂ ਰਿਹਾਇਸ਼ਾਂ ਦਿੱਤੀਆਂ ਨੇ ਔਰ ਚੰਗਾ ਉਹਨਾਂ ਵਾਸਤੇ ਰਹਿਣ ਬਹਿਣ ਦਾ ਪ੍ਰ- ਪ੍ਰਬੰਧ ਜਿਹੜਾ ਉਹ ਕੀਤਾ ਹੈ।
ਜੀ ਜੀ। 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 ਇਸ ਪਿੰਡ ਦੀ ਇੱਕ ਯਾਦ ਦੱਸੋ ਸਾਨੂੰ ਜਿਹੜੀ ਯਾਨੀ ਤੁਸੀਂ ਚਲੋ ਉਰੇ ਸੇਵਾਵਾਂ ਕਰਨ ਤੋਂ ਬਾਅਦ ਵੀ ਤੁਹਾਨੂੰ ਯਾਦ ਰਹੂਗੀ ਤੇ ਸਾਰੀ ਉਮਰ ਤੁਹਾਨੂੰ ਯਾਦ ਰਹਿਣੀ ਇੱਕ।
ਵੇਖੋ ਜੀ, ਇਸ ਨਗਰ ਵਿੱਚ ਦਾਸ ਮਹਾਂਪੁਰਸ਼ਾਂ ਦੇ ਤਪ ਸਥਾਨ ਤੇ ਡਿਊਟੀ ਕਰਦਾ ਹੈ, ਧੰਨ ਧੰਨ ਬ੍ਰਹਮ ਗਿਆਨੀ ਸੰਤ ਬਾਬਾ ਭਾਈ ਪੂਰ ਸਿੰਘ ਜੀ।
ਜੀ। ਜੀ।
ਉਹਨਾਂ ਦਾ ਹਰ ਪੰਦਰਾਂ ਫਰਵਰੀ ਨੂੰ ਬਹੁਤ ਵੱਡਾ ਸਮਾਗਮ ਕਰਵਾਇਆ ਜਾਂਦਾ ਹੈ। ਮਹੀਨਾ ਡੇਢ ਮਹੀਨਾ ਮਹਾਂਪੁਰਸ਼ਾਂ ਦੇ ਤਪ ਸਥਾਨ ਤੇ ਸ੍ਰੀ ਅਖੰਡ ਪਾਠ ਸਾਹਿਬਾਂ ਦੀ ਲੜੀ ਚੱਲਦੀ ਆ ਔਰ ਟੂਰਨਾਮੈਂਟ ਕਬੱਡੀ ਕੱਪ ਜਿਹੜਾ ਉਹ ਕਰਵਾਇਆ ਜਾਂਦਾ। ਇਸ ਵਾਰ ਵੀ ਇਸ ਨਗਰ ਦੀ ਸਮੁੱਚੀ ਪੰਚਾਇਤ ਨੇ, ਪਤਵੰਤੇ ਸੱਜਣਾਂ ਨੇ ਰਲ ਮਿਲ ਕੇ ਕਰਵਾਇਆ। ਦਾਸ ਦਾ ਵੀ ਮਣਾ ਮਾਣ ਸਤਿਕਾਰ ਕੀਤਾ, ਐਲ ਈ ਡੀ ਦੇ ਨਾਲ ਸਨਮਾਨਿਤ ਕੀਤਾ, ਤਰਤਾਲੀ ਇੰਚ ਨਾਲ। ਬਹੁਤ ਉਹੋ ਹੀ ਸਾਡੇ ਇਸ ਨਗਰ ਵਿੱਚ ਜਿਹੜਾ ਬਹੁਤ ਵੱਡਾ ਸਮਾਗਮ ਜਿਹੜਾ ਕਰਵਾਇਆ ਜਾਂਦਾ ਹੈ ਤੇ ਉਹ ਸਦਾ ਹੀ ਸਾਡੇ ਆਪਣੇ ਜਿਹੜੇ ਮਹਾਂਪੁਰਸ਼ਾਂ ਦਾ ਸਾਲਾਨਾ ਜੋੜ ਮੇਲਾ ਹੈ ਉਹ ਮਨ ਵਿੱਚ ਵਸਿਆ ਰਹੇਗਾ ਤੇ ਅਸੀਂ ਉਹਨਾਂ ਦੀ ਸੇਵਾ ਕਰਦੇ ਰਹਾਂਗੇ।
ਜੀ। ਠੀਕ ਹੈ ਜੀ। ਬਈ ਸਤਿ ਸ਼੍ਰੀ ਅਕਾਲ।
ਬੇਟਾ ਐਕਸ ਸੂਬੇਦਾਰ ਸਾਧੂ ਸਿੰਘ।
ਅੱਛਾ ਜੀ।
ਮੈਂ ਸਰ ਉੱਨੀ ਸੌ ਛਪੰਜਾ 'ਚ ਮੈਂ ਆਰਮੀ ਜੁਆਇਨ ਕੀਤੀ ਸੀ।
ਜੀ। ਠੀਕ ਹੈ ਜੀ।
ਮੈਨੂੰ ਪੰਜਾਹ ਸਾਲ ਹੋ ਗਏ ਰਿਟਾਇਰਮੈਂਟ 'ਤੇ ਆਏ ਨੂੰ।
ਜੀ।
ਵਰਲਡ ਵਾਰ ਤੋਂ ਬਾਅਦ 'ਚ ਪਲਟਨ 'ਚ ਸਭ ਲੜਾਈਆਂ ਲੜੀਆਂ।
ਜੀ।
ਸੰਨ ਸੱਠ 'ਚ ਗੋਆ ਦੀ ਲੜਾਈ ਲੜੀ।
ਜੀ।
ਉਸ ਤੋਂ ਬਾਅਦ 'ਚ ਸੰਨ ਬਾਹਠ 'ਚ ਚਾਈਨਾ ਦੀ, ਪੈਂਹਠ 'ਚ ਪਾਕਿਸਤਾਨ ਦੀਆਂ ਦੋ ਲੱਗੀਆਂ।
ਠੀਕ ਹੈ ਜੀ। ਜੀ।
ਦੂਸਰੀ ਲੜਾਈ ਦੇ ਵਿੱਚ ਮੈਂ ਪਾਕਿਸਤਾਨ ਦਾ ਪੀ ਡਬਲਯੂ ਰਿਹਾ।
ਜੀ।
ਗਿਆਰਾਂ ਸਾਲ ਗਿਆਰਾਂ ਮਹੀਨੇ ਪਾਕਿਸਤਾਨ ਦੀ ਜੇਲ੍ਹ ਕੱਟੀ।
ਅੱਛਾ ਜੀ।
ਸੈਵਨਟੀ ਵਨ 'ਚ ਮੈਂ ਫਿਰ ਦੁਬਾਰਾ ਬੰਗਲਾਦੇਸ਼ ਦੀ ਲੜਾਈ ਲੜੀ।
ਜੀ।
ਉਸ ਤੋਂ ਬਾਅਦ 'ਚ ਸੈਵਨਟੀ ਸਿਕਸ ਦੇ ਵਿੱਚ ਮੈਂ ਨੌਕਰੀ ਕਰਕੇ ਵਾਪਸ ਆ ਗਿਆ।
ਠੀਕ ਹੈ ਜੀ।
ਇਸ ਵੇਲੇ ਸਰ ਮੈਂ ਨਾਈਨਟੀ ਮੈਨੂੰ ਕ੍ਰਾਸ ਹੋ ਗਿਆ।
ਅੱਛਾ ਜੀ।
ਪੰਜਾਹ ਸਾਲ ਹੋ ਗਿਆ ਮੈਨੂੰ ਰਿਟਾਇਰਮੈਂਟ 'ਤੇ ਆਏ।
ਲੱਗਦਾ ਨਹੀਂ ਸੀ ਇਹ ਦੇਖ ਕੇ, ਫਿੱਟ ਅੱਜ ਵੀ ਪੂਰੇ ਹੋ।
ਬੇਟਾ, ਇਹ ਮਿਹਨਤ ਕਰੀ ਦੀ ਸੀ ਉਸ ਵੇਲੇ ਵੀ, ਮਤਲਬ ਇਹ ਵਧੀਆ ਮਾਹੌਲ ਸੀਗਾ।
ਜੀ ਜੀ। ਬਾਈ ਕੀ ਨਾਮ ਹੈ ਜੀ?
ਮੇਰਾ ਨਾਮ ਦੀਪਕ ਸ਼ਰਮਾ ਜੀ।
ਠੀਕ ਹੈ ਬਾਈ, ਤੁਸੀਂ ਕੀ ਕਰਦੇ?
ਆਪਾਂ ਭਾਜੀ ਉੱਦਾਂ ਮੁੱਖ ਖੇਤੀਬਾੜੀ ਦਾ ਕਿੱਤਾ।
ਠੀਕ ਹੈ ਜੀ।
ਹਾਂਜੀ, ਉੱਦਾਂ ਵੈਸੇ ਹਾਂਜੀ।
ਠੀਕ ਹੈ ਬਾਈ, ਕੀ ਮੈਂ ਪੜ੍ਹੇ ਪੜ੍ਹੇ ਕਿੰਨਾ?
ਹਾਂਜੀ, ਪੜ੍ਹੇ ਜੀ, ਬੀ ਏ ਪਾਸ।
ਠੀਕ ਹੈ ਜੀ।
ਹਾਂਜੀ, ਬਾਕੀ ਬਾਹਰ ਬੂਰ ਰਹਿ ਕੇ ਆਏ ਜੀ ਉੱਦਾਂ।
ਬਾਹਰ ਕਿਹੜੀ ਕੰਟਰੀ ਬਾਈ?
ਇੰਗਲੈਂਡ ਭਾਜੀ ਰਹੇ।
ਠੀਕ ਹੈ ਬਾਈ, ਬਾਹਰ ਬਾਹਰ ਵਧੀਆ ਲੱਗਦਾ ਜਾਂ ਇੱਧਰ?
ਹਾਂਜੀ। ਨਹੀਂ ਭਾਜੀ, ਜਿਹੜਾ ਆਪਣੇ ਇੱਥੇ ਨਾਲ ਦੀ ਤਾਂ ਰੀਸ ਹੈ ਹੀ ਨਹੀਂ ਯਾਰ। ਬਾਹਰ ਹੋਰ, ਬਾਹਰ ਤੁਹਾਨੂੰ ਪਤਾ ਕਮਾਈ ਕਰਨ ਜਾਂਦਾ ਬੰਦਾ, ਉਹ ਗੱਲਾਂ ਹੋਰ ਆ। ਜਿਹੜਾ ਆਹ ਪੀਰ ਪ੍ਰੇਮ ਆ, ਆਹ ਦਿਲੋਂ ਸਾਡੇ ਸਰਪੰਚ ਸਾਹਿਬ ਆ, ਸਾਡੀ ਸਮੁੱਚੀ ਪੰਚਾਇਤ ਆ, ਬਹੁਤ ਜ਼ਿਆਦਾ ਜਾਣੀ ਕਿ ਪਿੰਡ ਦਾ ਇੱਦਾਂ ਕਰ ਰਹੀ ਆ ਵੀ ਦਿਨ ਰਾਤ ਇੱਕ ਕਰ ਰਹੀ ਆ।
ਜੀ ਜੀ। ਕਿੰਨਾ ਟਾਈਮ ਬਾਈ ਇੰਗਲੈਂਡ ਰਹੇ ਹੋ?
ਮੈਂ ਰਿਹਾ ਨੌ ਸਾਲ ਜੀ।
ਨੌ ਸਾਲ।
ਹਾਂਜੀ।
ਕਿਹੜੇ ਸੰਨ ਚ ਬਾਈ ਗਏ ਸੀ?
ਇਹ ਗਿਆ ਸੀ ਜੀ ਛੇ 'ਚ ਹੀ।
ਠੀਕ ਹੈ ਬਾਈ, ਉਦੋਂ ਦਾ ਫੋਨ ਫੋਨ ਨਵੇਂ ਨਵੇਂ ਚੱਲੇ ਸੀ ਨਾ, ਇੰਨਾ ਫੋਨਾਂ ਦਾ ਫੋਨ।
ਹਾਂਜੀ। ਹਾਂ, ਸ਼ੌਕ ਚਾਹ ਬਹੁਤ ਸੀ, ਬਾਹਰ ਜਾ ਕੇ ਫੋਨ ਲਵਾਂਗੇ, ਇੱਦਾਂ ਹੀ ਹੁੰਦੀ ਸੀ।
ਅੱਛਾ, ਠੀਕ ਹੈ ਬਾਈ, ਜਦੋਂ ਪਿੰਡ ਦੀ ਯਾਦ ਜ਼ਿਆਦਾ ਆਉਂਦੀ ਹੁੰਦੀ ਉਦੋਂ ਫਿਰ ਬਾਈ ਕੀ ਕਰਦੇ ਹੁੰਦੇ ਸੀ ਉਦੋਂ?
ਹਾਂਜੀ ਹਾਂਜੀ। ਬਸ ਕੁਛ ਨਹੀਂ ਜੀ, ਯਾਰਾਂ ਦੋਸਤਾਂ ਨੂੰ ਫੋਨ ਲਾਈ ਰੱਖਣੇ, ਸਰਪੰਚ ਸਾਹਿਬ ਸੀ ਇੱਦਾਂ ਸਾਰੇ, ਬਾਕੀ ਸਾਡੇ ਸੀਗੇ ਸਾਰੇ ਸਾਡੇ ਨਗਰ ਦੇ ਜਿੱਦਾਂ ਮੁੰਡੇ ਸਾਡੇ ਨਾਲ ਹੀ ਸੀ, ਉੱਥੇ ਇਕੱਠੇ ਰਹਿੰਦੇ ਸੀ ਅਸੀਂ।
ਜੀ ਜੀ। ਠੀਕ ਹੈ ਜੀ।
ਹਾਂਜੀ, ਪੰਜ ਛੇ ਮੁੰਡੇ ਅਸੀਂ ਇਕੱਠੇ। ਉਹ ਸਾਡੇ ਸਰਦਾਰ ਜੀ ਆ, ਉਹ ਖੜੇ ਸਿੰਘ ਸਾਹਿਬ, ਇਹ ਅਸੀਂ ਇਕੱਠੇ ਰਹੇ ਜੀ, ਇਹ ਵੀ ਇੰਗਲੈਂਡ ਨਾਲ ਹੀ ਸੀ ਸਾਡੇ।
ਜੀ ਜੀ ਜੀ। ਠੀਕ ਹੈ ਜੀ।
ਹਾਂਜੀ, ਇਹਨਾਂ ਦਾ ਫਿਰ ਤੁਹਾਨੂੰ ਪਤਾ ਇਹ ਕਿਸੇ ਦਾ ਦਿਲ ਨਹੀਂ ਇੱਦਾਂ ਉਦਾਸ ਨਹੀਂ ਹੋਣ ਦਿੰਦੇ ਕਿਸੇ ਨੂੰ ਵੀ ਕਦੀ।
ਠੀਕ ਹੈ। ਨਹੀਂ ਉਦੋਂ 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 ਇੰਗਲੈਂਡ ਦੇ ਵਿੱਚ ਆ ਬਾਈ ਨਾਲ ਸੀ ਤੁਹਾਡੇ?
ਹਾਂਜੀ ਹਾਂਜੀ, ਇਹ ਨਾਲ ਰਿਹਾ ਜੀ, ਇਹ ਗੋ ਇਹ ਗੋਰੀਆਂ ਗੋਰੀਆਂ ਨਾਲ ਗੱਲਾਂ ਚੰਗੀਆਂ ਕਰ ਲੈਂਦਾ ਜੀ।
ਆ ਜਾਓ ਮਾੜਾ, ਤੁਸੀਂ ਇੱਧਰ ਆਓ। ਅੱਛਾ ਬਸ ਠੀਕ ਆ, ਫਿਰ ਕਿੱਦਾਂ ਕਿੱਦਾਂ ਕਰਦੇ ਹੁੰਦੇ ਗੱਲਾਂ ਬਾਤਾਂ ਗੋਰੀ ਨਾਲ?
ਠੀਕ ਠੀਕ ਠਾਕ, ਗੱਲਾਂ ਹੀ ਕਰਨੀਆਂ, ਟਾਈਮ ਪਾਸ ਕਰਨਾ ਜੀ। ਸਿੱਧੀ ਗੱਲ। ਜੇ ਹੁਣ ਜੇ ਹੁਣ ਇੱਥੋਂ ਅਨਪੜ੍ਹ ਗਿਆ ਸੀ, ਨਹੀਂ ਅੰਗਰੇਜ਼ੀ ਸੀ, ਫਿਰ ਟਾਈਮ ਤਾਂ ਸਾਰਨਾ ਸੀ, ਫਿਰ ਅੱਧੀ ਅੰਗਰੇਜ਼ੀ ਬੋਲ ਲੈਣੀ, ਅੱਧੀ ਪੰਜਾਬੀ ਬੋਲ ਲੈਣੀ।
ਅੱਛਾ, ਬੋਲ ਕੇ ਦਿਖਾਓ ਤੁਹਾਡੇ ਨਾਲ, ਮੰਨ ਲਓ ਸਾਹਮਣੇ ਕੋਈ ਮੀਮ ਮੂਮ ਆਉਂਦੀ ਅੰਗਰੇਜ਼ੀ ਅੰਗਰੇਜ਼ੀ ਵਾਲਾ ਉਰੇ ਕਿਹੜਾ ਬੰਦਾ, ਮੇਰੇ ਤਾਂ ਆਪ ਅੰਗਰੇਜ਼ੀ ਮਾੜੀ।
ਅੰਗਰੇਜ਼ੀ ਵਾਲੇ ਹੀ ਆ ਸਾਰੇ,
ਨਹੀਂ ਨਹੀਂ ਆਉਂਦੀ।
ਚਲ
ਅੰਗਰੇਜ਼ੀ ਵਾਲੇ ਹੀ ਆ ਸਾਰੇ।
ਤੁਸੀਂ ਦੱਸੋ ਅੰਗਰੇਜ਼ੀ।
ਚਲੋ ਫਿਰ ਤੁਸੀਂ ਬੋਲ ਕੇ ਦੱਸੋ ਫਿਰ ਸਾਨੂੰ ਕੁਛ
ਸਾਨੂੰ ਪੁੱਛਣਾ, "What is your name?"
ਤਾਂ। ਅੱਛਾ,
"My name Charanjit Singh Kahlon." ਕਿਉਂ ਦੋ ਤਿੰਨ ਗੱਲਾਂ ਜ਼ਿਆਦਾ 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 ਕਹੀ ਜਾਂਦੇ ਸੀਗੇ, ਅੱਧਾ ਅੱਧੀ ਚੀਜ਼
ਯਾ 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 ਯਾ
ਤੁਹਾਨੂੰ ਪਤਾ ਬਲੈਤੀਆਂ ਨੇ,
ਨਹੀਂ ਯਾ ਯਾ ਵੀ ਕਿਤੇ ਜਿੱਦਾਂ ਕਈ ਵਾਰੀ ਕ- ਸੰਤਰੇ ਦਾ ਜੂਸ ਮੰਗਣਾ ਆਉਂਦਾ ਨਾ, ਇਹਨੇ ਫਿਰ ਅੱਧੀ ਅੰਗਰੇਜ਼ੀ ਪੰਜਾਬੀ ਕਹਿੰਦਾ, ਵਨ ਗਲਾਸ ਸੰਤਰੇ ਦਾ ਜੂਸ।
ਟਾਈਮ
ਅਗਲਾ
ਤੁਹਾਨੂੰ ਪਤਾ ਭਾਜੀ
ਟਾਈਮ ਕਰਨਾ ਪੈਂਦਾ ਜੀ।
ਬੰਦੇ ਨੇ।
ਬਲੈਤੀਆਂ ਨੂੰ ਆਦਤ ਹੁੰਦੀ ਹੈ ਜੈ ਤਾਂ ਤੁਹਾਨੂੰ ਪਤਾ ਉਹ ਤਾਂ ਕਹਿਣ ਜਾਂ ਆਮ ਹੀ ਆ ਨਾਰਮਲ, ਜਿੱਦਾਂ ਹੁਣ ਆਪਾਂ ਇੱਥੇ ਹੱਥ ਮਾਰ ਲਿਆ ਕਿੱਦਾਂ, ਉਹ ਤੇ ਜੈ।
ਯਾ ਐ ਕਿਹੜਾ ਯਾ
ਜਦੋਂ ਹੁਣ ਆਪਾਂ ਬਾਹਰੋਂ ਫੋਨ ਕਰਦੇ ਸੀ ਨਾ, ਜਦੋਂ ਇੱਥੇ ਯਾਰਾਂ ਦੋਸਤਾਂ ਨੂੰ ਫੋਨ ਕਰਨਾ, ਉਹ ਆਦਤ ਉੱਥੇ ਵਾਲੀ ਪਈ ਸੀ, ਜੈ ਕਹਿ ਦੇਣਾ, ਕਹਿਣਾ ਤੁਹਾਨੂੰ ਤਾਂ ਇੰਗਲਿਸ਼ ਆ ਗਈ ਲੱਗਦੀ ਆ।
ਹੂੰ ਜੀ ਹੂੰ
ਉਹ ਜਦੋਂ ਇੱਥੇ ਆਏ ਹਾਲ ਫੇਰ ਉਦਾਂ ਦਾ ਕਹਿੰਦਾ ਉਦਾਂ ਹੀ ਆ ਗਿਆ ਯਾਰ ਤੁਸੀਂ।
ਸਾਡੇ ਚੱਕਰ ਇਦਾਂ ਹੀ ਸਾਡੇ ਜਿਹੜਾ ਗਾਫੇ ਆ ਨਾ, ਉਹ ਬੰਦੇ ਨੂੰ ਪਰਖਣ ਲਈ ਬਹੁਤ ਕੁਛ ਕਰਦੇ ਸੀ।
ਜੀ।
ਸਾਡੇ ਉਹ ਗਾਫਾ ਸੀ, ਉਹ ਛੱਡ ਗਿਆ ਸ- ਆਪਣੀ ਜਿੱਦਾਂ ਹੁਣ ਪੈੜ ਕਹਿੰਦੇ ਨਾ ਕਰਨੀ ਆ, ਉਹ ਸਕੈਫੋਲਡ ਬੋਲਦੇ ਆ।
ਜੀ ਜੀ
ਉਹ ਗੋਰਿਆਂ ਦੀ ਕੰਪਨੀ ਸੀ, ਉਹ ਆਏ, ਕਹਿੰਦਾ ਵੀ ਤੂੰ ਇੱਥੇ ਨਾ ਸਕੈਫੋਲਡ ਲਾਉਣੀ ਆ। ਹੁਣ ਤਿੰਨ ਮੰਜ਼ਲਾਂ ਤੱਕ ਜਾਣੀ ਸੀਗੀ ਰੂਫ ਲਾਉਣੀ।
ਜੀ
ਰਾਤ ਮੈਨੂੰ ਕਹਿੰਦੀ ਗੋਰਾ ਕਹਿੰਦਾ, ਮੈਂ ਕਹਿੰਦਾ ਵੀ ਕਿੱਥੇ ਸਕੈਫੋਲਡ ਪਾਉਣੀ? ਮੈਂ ਕਿਹਾ ਦੇਖ।
ਜੀ
ਕਹਿੰਦਾ ਉਹ ਦੇਖ ਕੇ, ਮੈਂ ਕਿਹਾ ਭਈ ਸਟੈਪ ਬਾਈ ਸਟੈਪ ਲਾਉਣੀ ਆ।
ਜੀ
ਕਹਿੰਦਾ ਬਈ ਸਟੈਪ ਬਾਈ ਸਟੈਪ, ਮੈਂ ਕਿਹਾ ਸਟੈਪ ਬਾਈ ਸਟੈਪ। ਕਹਿੰਦਾ ਕਿੰਨੇ ਪੋਰਸ਼ਨ? ਮੈਂ ਕਿਹਾ ਥ੍ਰੀ ਪੋਰਸ਼ਨ ਆ। ਚਲੋ ਲਾ। ਜਦੋਂ ਸਕੈਫੋਲਡ ਲਾਈ, ਫਿਰ ਗਾਫੇ ਨੇ ਫੋਨ ਲਾਇਆ, ਕਹਿੰਦਾ ਵੀ ਗੋਰੇ ਨੂੰ, ਕਹਿੰਦਾ ਵੀ ਕਿੱਦਾਂ ਲਵਾਈ ਉਹਨੇ?
ਜੀ
ਕਹਿੰਦਾ ਉਹਨੇ ਇੱਦਾਂ ਦੀ ਲਵਾਤੀ ਆ, ਕਹਿੰਦਾ ਜਿੱਦਾਂ ਮਰਜ਼ੀ ਤੁਰੇ ਫਿਰ ਉੱਥੇ।
ਵੀ ਸਮਝਾਤਾ ਜੀ ਉਦੋਂ,
ਆਹੋ ਆਪਣਾ ਟਾਈਮ ਸਮਝਾਤਾ ਕਿ ਬਸ
ਸਮਝਾ।
ਸਮਝਾਤਾ ਜਿੱਦਾਂ ਮਰਜ਼ੀ,
ਉਹਦਾ ਇਰਾਦਾ ਸੀ ਵੀ ਖਰੇ ਨਾ ਸਮਝਾ ਹੋਊਗਾ ਵੀ ਹੋਰ ਦੋ ਪਾਉਣ ਘਟਾ ਦਊਗਾ।
ਅੱਧੀ ਪੰਜਾਬੀ ਅੱਧੀ ਇੰਗਲਿਸ਼ ਬੋਲ ਕੇ ਸਮਝਾਤਾ ਜੀ।
ਮਸਲਾ ਤਾਂ ਪੈਸੇ ਦਾ ਨਾ ਹੀ ਸਕੈਫੋਲਡ ਸਹੀ ਲੱਗਦੀ, ਕਹਿਣਾ ਯਾਰ ਅੱਜ ਦਿਹਾੜੀ ਜਾਂਦੀ ਰਹੀ ਆ, ਉਹਨਾਂ ਦਾ ਵੀ ਕੰਮ ਪੈ ਗਿਆ।
ਮਸਲਾ ਪੈਸੇ ਦਾ। ਇਹ ਜੀ ਜੀ ਇੰਗਲੈਂਡ ਦੀ ਸਭ ਤੋਂ ਵਧੀਆ ਗੱਲ ਦੱਸੋ ਬਈ ਇੱਕ ਨਾ ਤੁਹਾਨੂੰ ਜਿਵੇਂ ਕੋਈ ਵਧੀਆ ਯਾਦ ਹੋਵੇ ਨਾ, ਹਾਸ ਹਾਸੇ ਵਾਲੀ।
ਵਧੀਆ ਯਾਦ ਤੁਹਾਨੂੰ ਮੈਂ ਦੱਸਦਾ ਜੀ, ਅਸੀਂ ਜਦੋਂ ਨਾ ਇੰਗਲੈਂਡ ਗਏ ਆ, ਇਹ ਭਾਈ ਸਾਡੇ ਤੋਂ ਪਹਿਲਾਂ ਗਿਆ ਇਹ ਇਹ ਸਾਡੇ ਯਾਨੀ ਕਿ ਹੈੱਡ ਹੈੱਡ ਸੀ ਉੱਥੇ ਦਾ, ਹੈੱਡ ਹੈੱਡ ਸੀ।
ਹਾਂ ਜੀ ਜੀ ਹੈਡ ਹੈਡ ਠੀਕ ਹੈ ਜੀ।
ਤੇ ਅਸੀਂ ਗਏ ਵੀ ਸਾਨੂੰ ਤਾਂ ਇੱਦਾਂ ਸੀ ਵੀ ਬਹੁਤ ਵਧੀਆ ਕੰਟਰੀ ਯਾਰ ਇੱਦਾਂ, ਪਰ ਸਾਰੀ ਜਾਣੀ ਕਿ ਜਾਣਕਾਰੀ ਇਹਦੇ- ਉਹਦੇ ਬਾਰੇ ਕੰਟਰੀ ਬਾਰੇ ਇਹਨੂੰ ਸੀ, ਸਾਨੂੰ ਕੰਮ ਤੇ ਰਖਾਉਣਾ ਜਾਂ ਇੱਦਾਂ ਸਾਰਿਆਂ ਨਾਲ।
ਜੀ ਬਿਲਕੁਲ ਜੀ
ਉੱਥੇ ਜੀ ਇੱਕ ਸਟੇਸ਼ਨ ਚੱਲਦਾ ਹੁੰਦਾ ਸੀ ਰੇਡੀਓ ਦਾ, ਰਾਜ ਐਫ ਐਮ, ਉੱਥੇ ਬਰਮਿੰਘਮ 'ਚ।
ਜੀ ਜੀ ਜੀ
ਤਾਂ ਰਾਜ ਐਫ ਐਮ ਚੱਲਦਾ ਹੁੰਦਾ ਸੀ, ਤਾਂ ਇਹ ਸਰਦਾਰ ਜੀ ਨੂੰ ਆਦਤ ਸੀ ਵੀ ਸਾਰੀ ਰਾਤ ਭਾਵੇਂ ਥੱਕੇ ਆ ਹਾਰੇ ਆ, ਰੇਡੂਆ ਨਹੀਂ ਬੰਦ ਹੋਣਾ ਚਾਹੀਦਾ, ਜੇ ਇਹਨੂੰ ਨੀਂਦ ਆਉਂਦੀ ਆਵੇ ਨਹੀਂ ਤਾਂ ਨਾ ਸਹੀ, ਬੰਦ ਨਹੀਂ ਹੋਣ ਦੇਣਾ।
ਹੂੰ ਨਹੀਂ ਨਹੀਂ ਅੱਛਾ ਜੀ,
ਇਹ ਜਾਣੀ ਕਿ ਜਾਣੀ ਕਿ ਉਹ ਸਾਡੇ ਰੂਮ ਦਾ ਹੈੱਡ ਸੀ, ਜਾਣੀ ਕਿ ਕਾਨੂੰਨ ਪਾਸ ਇਹਦੇ ਸੀ ਸਾਰੇ।
ਹੈਡ ਜੀ ਜੀ
ਉਹ ਜੀ ਇੱਕ ਉੱਥੇ ਮੈਡਮ ਹੁੰਦੇ ਸੀ, ਰੇਡੀਓ ਤੇ ਆਉਂਦੇ ਹੁੰਦੇ ਪ੍ਰੋਗਰਾਮ ਆ ਕੀ
ਹੋ ਜਾ
ਹਾਂ ਨਾ ਯਾਦ ਹੈ।
ਔਜਲਾ, ਹਾਂਜੀ ਹਾਂਜੀ।
ਹਾਂ
ਉਹ ਦੇਖੋ ਜੀ ਉਹਨਾਂ ਨੂੰ ਪੱਕੀ ਇੰਨਾ ਕੁ ਹੋ ਗਿਆ ਸੀ ਵੀ ਜਦੋਂ ਫੋਨ ਆ ਗਿਆ ਇਹਨਾਂ ਉਹਨਾਂ ਨੇ ਕਹਿਣਾ ਵੀ ਕੌਣ ਬੋਲਦੇ ਆ, ਇਹਨਾਂ ਕਹਿਣਾ ਨਾਂ ਨਹੀਂ ਦੱਸਣਾ, ਕਹਿਣਾ ਮਿਸਟਰ ਸਿੰਘ।
ਹਾਂ ਹੂੰ
ਵੀ ਜਾਣੀ ਕਿ ਇੱਦਾਂ ਹੋ ਗਿਆ ਸੀ ਵੀ ਉੱਧਰੋਂ ਫੋਨ ਲਾਉਣਾ, ਮੈਡਮ ਉਹਨਾਂ ਨੇ ਕਹਿਣਾ ਕੌਣ, ਮਿਸਟਰ ਸਿੰਘ। ਬਾਅਦ ਜੀ ਜੋ ਫਿਰ ਆਪਣੇ ਪਿੰਡ ਦੀਆਂ ਗਾਣੇ ਆਪਣੇ ਮਨਪਸੰਦ ਦੇ
ਇੱਕ ਆਪਣੇ ਜਿਹੜਾ ਇਹ ਰਾਜ ਰੇਡੀਓ ਸੀ ਨਾ, ਇਹ ਆਪਣੇ ਸਰਦਾਰ ਦਾ ਸੀ, ਗੱਜਣ ਸਿੰਘ ਦਾ।
ਅੱਛਾ ਜੀ
ਉਹਨਾਂ ਨੇ ਚਾਲੂ ਕੀਤਾ ਸੀ ਕਿ ਵਿੱਚ ਗੁਰਬਾਣੀ ਵੀ ਚੱਲਦੀ ਸੀ ਨਿੱਤ ਗਾਲਾ ਸਵੇਰੇ, ਦੁਪਹਿਰ ਨੂੰ ਸੁਖਮਨੀ ਸਾਹਿਬ ਵੀ ਚੱਲਦਾ ਸੀਗਾ, ਜਿਹਨੇ ਕਿਸੇ ਨੇ ਸੇਵਾ ਕਰਾਉਣੀ ਉਹ ਚੱਲਦੀ ਸੀ।
ਨਿਤਨੇਮ ਸਾਰਾ ਕੁਛ,
ਜੀ ਜੀ
ਤੇ ਹੁਣ ਆਪਣਾ ਰੇਡੀਓ ਸੀ ਪੰਜਾਬੀ ਗੀਤ, ਜਿਹੜਾ ਫਿਰ ਜੀਅ ਕਰਦਾ ਰਾਤ ਨੂੰ ਫਿਰ ਰੋਟੀ ਖਾ ਕੇ ਤੇ ਨਾਲੇ ਬੈਠੇ ਰਹਿਣਾ, ਨਾਲੇ ਫਿਰ ਅਗਲੇ ਨੂੰ
ਤੇ ਫਿਰ ਕਿਹੜਾ ਗਾਣਾ ਸੁਣਦੇ ਹੁੰਦੇ ਉਦੋਂ ਸਭ ਤੋਂ ਵੱਧ?
ਲੱਗਾ ਤਾਂ ਸੀ ਜਿਹੜੇ ਹੁਣ ਬੰਦਿਆਂ ਸਾਰਿਆਂ ਦੀ ਨਾਲ ਸਲਾਹ ਸੀ।
ਪਸੰਦ ਕਿਹੜਾ? ਨਹੀਂ ਨਹੀਂ ਕਿਹੜਾ ਫਰਮਾਇਸ਼ ਕਿਹੜੀ ਹੁੰਦੀ ਸਭ ਤੋਂ ਜ਼ਿਆਦਾ?
ਫਰਮਾਇਸ਼ ਜ਼ਿਆਦਾ ਅਸੀਂ ਚਮਕੀਲੇ ਦੀ ਕਰੀ ਸੀ, ਹੋਰ ਕੀ ਗੱਲ ਯਾਰ ਰਾਜ ਭਰਾ ਦਾ
ਜਾਂ ਜਾਂ ਰਾਜ ਬਰਾੜ ਦਾ ਗਾਣਾ ਬਹੁਤ ਸੁਣਦਾ ਸੀ ਇਹ।
ਕਿਹੜਾ ਕਿਹੜਾ?
ਉਹ ਕਿਹੜਾ ਸੀ ਪ- ਪੁੱਤ ਵਰਗਾ ਫੋਰ ਟਰੈਕਟਰ
ਹੂੰ
ਟਰੈਕਟਰ ਜੱਟ ਨੇ ਵਿੱਚ ਯਾਰ।
ਆ, ਬਹੁਤ ਇਹਨੇ ਤਾਂ ਫਰਮਾਇਸ਼ ਉਹ ਬਹੁਤ ਰਹੀ ਆ, ਕਿਉਂਕਿ ਇਹ ਤਾਂ ਬਹੁਤ ਟਰੈਕਟਰ ਸੀ ਨਾ।
ਇਹਨੇ ਵੀ ਇਹਦੇ ਕੋਲ
ਅੱਛਾ ਠੀਕ, ਫਿਰ ਸੁਣਾ ਸੁਣਾ ਵੀ ਦੋ ਫਿਰ ਇੱਕ ਅੱਧਾ ਬੋਲ ਥੋੜਾ ਜਿਹਾ।
ਹਾਂ, ਉਹਦੀ ਯਾਦ ਇਹਨੂੰ ਬਹੁਤ ਆਉਂਦੀ ਸੀ ਉੱਥੇ।
ਬੋਲਣੀ ਆਉਂਦੀ ਸੀ।
ਗਾ ਵੀ ਲੈਂਦੇ ਉਹ ਤਾਂ ਗਾ ਵੀ ਲੈਂਦੇ, ਵਧੀਆ ਵਧੀਆ ਗਾ ਲੈਂਦੇ।
ਹਾਂਜੀ, ਸਰਪੰਚ ਸਾਹਿਬ ਕਹਿ ਰਹੇ ਆ।
ਨਹੀਂ
ਨਹੀਂ
ਯਾਰ
ਬੋਲਨੇ ਨਹੀਂ
ਇਹ ਨਾ ਨਾ।
ਉਹਨੇ ਸ਼ਬਦ ਹੀ ਸੁਣਾ ਦੇ, ਕੋਈ ਸੁਣਾ ਦੇ, ਇੱਕ ਪਹਿਲਾਂ ਸੁਣਾ ਦੇ।
ਨਹੀਂ ਹਾਂ। ਮਿੱਠੀ ਲੱਗਦੀ ਗੁਰੂ ਜੀ ਤੇਰੀ ਬਾਣੀ, ਵੇਲੇ ਅੰਮ੍ਰਿਤ ਦੇ। ਮਿੱਠੀ ਲੱਗਦੀ ਗੁਰੂ ਜੀ ਤੇਰੀ ਬਾਣੀ, ਵੇਲੇ ਅੰਮ੍ਰਿਤ ਦੇ।
ਨਾਮ ਜਪਿਆ ਨਾ ਭਗਤੀ ਕੀਤੀ, ਕਿੱਥੋਂ ਪਾਲੇ ਰਾਜ ਗੱਦੀਆਂ। ਨਾਮ ਜਪਿਆ ਨਾ ਭਗਤੀ ਕੀਤੀ, ਕਿੱਥੋਂ ਪਾਲੇ ਰਾਜ ਗੱਦੀਆਂ। ਛੱਡ ਜਾਵੇਂਗਾ ਤੂੰ ਜਗਤ ਰੰਗੀਲਾ, ਜਦੋਂ ਆਈਆਂ ਧੁਰੋਂ ਚਿੱਠੀਆਂ। ਛੱਡ ਜਾਵੇਂਗਾ ਤੂੰ ਜਗਤ ਰੰਗੀਲਾ, ਜਦੋਂ ਆਈਆਂ ਧੁਰੋਂ ਚਿੱਠੀਆਂ। ਨਾਮ ਜਪਿਆ ਨਾ ਭਗਤੀ ਕੀਤੀ, ਕਿੱਥੋਂ ਪਾਲੇ ਰਾਜ ਗੱਦੀਆਂ।
ਬਹੁਤ ਸੋਹਣਾ, ਬਹੁਤ। ਭਾਈ ਫਿਰ ਤੁਸੀਂ ਗਾਉਂਦੇ ਗੁੰਦੇ ਵੀ ਸੀ?
ਨਹੀਂ ਜੀ ਨਹੀਂ, ਛੇ ਮਹੀਨੇ ਦਾ ਵੀਜ਼ਾ ਸੀ, ਛੇ ਮਹੀਨੇ ਦਾ ਵੀਜ਼ਾ ਐਕਸਪਾਇਰ ਹੋ ਗਿਆ ਸੀ।
ਅੱਛਾ ਜੀ।
ਉਹਦਾ ਜੇ ਅਸੀਂ ਜ਼ਿਆਦਾ ਅਲਤ ਫਲਤ ਕਰਦੇ ਚੱਕ ਕੇ ਬਾਹਰ ਮਾਰਦੇ।
ਬਿਲਕੁਲ।
ਉੱਥੇ ਤਾਂ ਤੁਹਾਨੂੰ ਪਤਾ ਕਮਾਈ ਕਰਨ ਗਏ ਸੀ ਵੀ ਔਖਾ ਸੌਖਾ ਟਾਈਮ ਕੱਢ ਕੇ ਆਪਣਾ।
ਬਸ ਬਸ। ਨਹੀਂ, ਤਿੰਨ ਮਹੀਨੇ ਜੇਲ੍ਹ ਵੀ ਕੱਟੀ ਆ ਜੀ।
ਅੱਛਾ ਜੀ।
ਆਹੋ
ਬਾਅਦ ਚ ਹਾਂਜੀ ਡਿਪੋਰਟ ਹੋ ਗਿਆ ਜੀ, ਤੇ ਫੜ ਹੋ ਗਿਆ ਸੀਗਾ
ਆਹੋ।
ਅੱਛਾ ਜੀ।
ਤੇ ਫੇਰ ਰਿਹਾ ਥੋੜਾ ਜਿਹਾ, ਬਾਅਦ ਚ ਜਿੱਦਾਂ ਆਪ ਆ ਗਿਆ ਉਦਾਂ ਹੀ ਸਾਨੂੰ ਲੈ ਆਇਆ।
ਚਲੋ ਵਧੀਆ ਗੱਲ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਕੀ ਨਾਮ ਹੈ ਜੀ?
ਕਰਤਾਰ ਸਿੰਘ ਜੀ।
ਤੁਸੀਂ ਬਾਈ ਕੀ ਕਰ?
ਮੇਰਾ ਫਾਈਨੈਂਸ ਦਾ ਬਿਜ਼ਨਸ ਹੈ ਜੀ।
ਅੱਛਾ ਜੀ।
ਹਾਂਜੀ, ਮੈਂ ਪਹਿਲਾਂ ਦੁਬਈ ਲਾਏ ਅਠਾਈ ਸਾਲ।
ਠੀਕ ਹੈ ਜੀ।
ਇਹ ਮੇਰਾ ਬੱਚਾ ਮਨਪ੍ਰੀਤ ਪੰਚ ਹੈ ਇਸ ਟਾਈਮ ਅਤੇ ਅਠਾਈ ਸਾਲ ਦੁਬਈ ਲਾਏ।
ਠੀਕ ਹੈ ਜੀ। ਪੰਜ ਸਾਹਿਬ ਆ ਜਾਓ ਇੱਧਰ ਨੂੰ ਤੁਸੀਂ, ਆਪਾਂ ਥੋੜ੍ਹੀ ਮਿੰਟ।
ਆਜਾ ਮਨਪ੍ਰੀਤ ਆ ਜਾ।
ਆ ਜਾਓ, ਆ ਜਾਓ, ਆ ਜਾਓ।
ਇਹ ਮੇਰਾ ਬੱਚਾ ਮਨਪ੍ਰੀਤ ਪੰਚ ਹੈ ਇਸ ਟਾਈਮ।
ਠੀਕ ਹੈ ਜੀ।
ਇਹ ਸਰਪੰਚ ਸਾਹਿਬ ਹੈ, ਉਹ ਪ੍ਰਧਾਨ, ਉਹ ਤਾਂ ਸਾਰਾ ਪਿੰਡ ਦਾ ਸਾਡਾ ਸਹਿਯੋਗ ਬਹੁਤ ਵਧੀਆ।
ਹੂੰ। ਠੀਕ ਹੈ ਜੀ।
ਅਸੀਂ ਦੁਬਈ 'ਚ ਮੈਂ ਲਾਏ ਅਠਾਈ ਸਾਲ, ਬਤੌਰ ਫੋਰਮੈਨ ਜੋਬ ਕੀਤੀ।
ਠੀਕ ਹੈ। ਦੁਬਈ ਦੀ ਕੋਈ ਯਾਦ ਸਾਂਝੀ ਕਰੋ ਸਾਡੇ ਨਾਲ।
ਦੁਬਈ ਦੀ ਤਾਂ ਬਹੁਤ ਵਧੀਆ, ਉੱਥੇ ਡਿਫਰੈਂਸ, ਰੋਡ ਬਹੁਤ ਖੁੱਲ੍ਹੇ ਖੁੱਲ੍ਹੇ ਆ, ਇੱਕ ਇੱਕ ਕਿਲੋ ਕਿਲੋ ਕਿਲੋਮੀਟਰ ਖੁੱਲ੍ਹੇ ਰੋਡ ਜੀ।
ਇਹਨਾਂ ਨੇ ਇੰਗਲੈਂਡ ਦੀ ਤਾਂ ਇੰਗਲੈਂਡ ਦੀ ਯਾਦ ਸਾਂਝੀ ਕਰਤੀ। ਅੱਛਾ ਜੀ।
ਮਸਜਿਦ ਦਾ ਅਲੱਗ ਸਿਸਟਮ ਇੱਥੇ ਸਾਡੇ ਗੁਰਦੁਆਰਿਆਂ ਵਾਂਗੂ ਨਹੀਂ, ਚੌਵੀ ਘੰਟੇ ਸਪੀਕਰ ਚੱਲਣੀ, ਇੱਦਾਂ ਨਹੀਂ।
ਜੀ ਜੀ। ਜੀ ਜੀ।
ਅਜਾਨ ਹੋਣੀ ਡੇਢ ਮਿੰਟ ਦੀ, ਬਾਕੀ ਅੰਦਰ ਹੀ ਸਭ ਕੁਛ ਸਪੀਕਰ ਬੰਦ ਤੋਂ ਸਾਰਾ ਉਹਨਾਂ ਨੇ ਆਪਣਾ ਪਾਠ ਪੂਜਾ ਕਰਨੀ।
ਜੀ ਜੀ।
ਹਾਂਜੀ, ਬਾਕੀ ਧਰਮ ਦੇ ਬਹੁਤ ਪੱਕੇ ਜੀ ਮੁਸਲਮਾਨ, ਪੰਜ ਟਾਈਮ ਨਮਾਜ਼ ਹਰ ਟਾਈਮ ਕਰਨੀ ਕਰਨੀ।
ਉਹ ਕਰਦੇ ਕਰਦੇ।
ਹਾਂਜੀ, ਅਤੇ ਬਾਕੀ ਇਹਦੇ ਲਾਇਸੈਂਸ ਬਣਾ ਕੇ ਦਿੱਤੇ ਮੈਂ ਉੱਥੇ ਤੋਂ।
ਜੀ ਜੀ।
ਬਾਕੀ ਹੋਰ ਵੀ ਪਿੰਡ ਦੇ ਜਿਹੜੇ ਬੰਦੇ ਗਏ, ਬਹੁਤ ਹੈਲਪ ਕੀਤੀ।
ਗੁਰਦੀਪ ਸਿੰਘ।
ਤੁਸੀਂ ਬਾਈ ਕੀ ਕਰਦੇ ਜੀ?
ਕੰਮ ਕੋਈ ਨਹੀਂ, ਫਿਰ ਤੁਰ ਕੇ ਮੇਲਾ ਦੇਖੀਦਾ ਵਾ, ਮਾਲ ਪਤਾ ਛੱਡ ਛੱਡੀਦਾ, ਨਜ਼ਾਰੇ ਲਈਦੇ ਆ।
ਅੱਛਾ ਜੀ। ਅੱਛਾ ਜੀ। ਕਿਹੜਾ ਕਿਹੜਾ ਮਾਲ ਪੱਤਾ ਕਿਹੜਾ ਛਕਦੇ ਜੇ?
ਪੈਗ
ਜਿਹੜਾ ਹੱਥ ਆ ਰੇਟ ਦੇਈਦਾ।
ਹੈ ਜੀ।
ਪੈਗ ਬਾਕੀ ਲਾਉਣਾ।
ਗਲਾਸੀਆਂ ਲਾਈਦਾ, ਟਾਈਮ ਛੇ ਵਜੇ ਕੰਮ ਸ਼ੁਰੂ ਕਰ ਦਈਦਾ।
ਅੱਛਾ ਜੀ।
ਮੈਂ ਕਿ ਤਿੰਨ ਲਾਉਣੇ ਆ, ਮੈਂ ਰੋਟੀ ਖਾ ਨਜ਼ਾਰੇ ਕਰੀਦਾ
ਠੀਕ ਹੈ ਜੀ। ਠੀਕ ਹੈ।
ਹਾਂ,
ਵਾ
ਕਿੰਨੇ ਵਜੇ ਤੱਕ ਫਿਰ ਇਹ ਪ੍ਰੋਗਰਾਮ ਰੰਗ ਰੰਗ ਪ੍ਰੋਗਰਾਮ ਰਹਿੰਦਾ?
ਅੱਠ ਵਜੇ ਤੱਕ।
ਅੱਛਾ, ਛੇ ਤੋਂ ਅੱਠ ਵਜੇ।
ਬਸ
ਉਦੋਂ ਬਾਅਦ 'ਚ ਫਿਰ ਹਾਂਜੀ।
ਮੰਜੇ ਤੇ ਜਾਂ ਸੁਰਿੰਦਰ ਭਤੀਜਾ ਮੇਰਾ,
ਠੀਕ ਹੈ।
ਉਹ ਸਭ ਠੀਕ ਠਾਕ। ਹੋਰ ਫਿਰ?
ਤੇ ਫਿਰ ਉਧਰੋਂ ਫਰਮਾਇਸ਼ ਆਈ ਹੈ ਇੱਕ।
ਹਾਂਜੀ, ਹੈ ਨਾ ਜਿਹੜਾ ਦਾਰ ਸਿੰਘ ਦਾ ਸੁਣਾ ਮੈਂ,
ਗਾਣਾ। ਹਾਂ,
ਸੁਣਾਓ ਲੈ।
ਬਾਕੀਆਂ ਸਾਰੇ ਸੁਣਾਇਆ।
ਕੋਈ ਨਾ ਦੀਦਾਰ ਸੰਧੂ।
ਉਹਨਾਂ ਦਾ ਸ਼ਬਦ ਗਾਣਾ ਵੀ ਸੁਣਿਓ, ਕੱਲ ਵੀ ਗੂੰਜਾਂ ਦਊਂ।
ਅੱਛਾ।
ਹਾਂ ਆ ਜੀ।
ਉਹ ਰਾਈਆ ਜਾਂਦੇ ਆ ਵੇ ਜਾਣਾ ਮੇਰੇ ਢੋਲ ਦੀ ਤਛਾਉਣੀ, ਰਾਈਆ ਜਾਂਦੇ ਆ ਵੇ ਜਾਣਾ ਮੇਰੇ ਢੋਲ ਦੀ ਤੂੰ ਛਾਉਣੀ, ਵੇ ਇੱਕ ਦਈ ਸੁਨੇਹਾ ਨਹੀਂ ਜੀ ਲੱਗਦਾ ਮੇਰਾ, ਵੇ ਇੱਕ ਦਈ ਸੁਨੇਹਾ ਨਹੀਂ ਜੀ ਲੱਗਦਾ ਮੇਰਾ, ਇੱਕ ਅੱਧੀ ਛੁੱਟੀ ਲੈ ਕੇ ਮਿਲ ਜਾ, ਅੱਧੀ ਛੁੱਟੀ ਲੈ ਕੇ ਮਿਲ ਜਾ। ਉਹ ਦੱਸੀ ਦੱਸੀ ਨੀ ਰਕਾਨੇ ਤੇਰੇ ਢੋਲ ਦੀ ਨਿਸ਼ਾਨੀ, ਉਹ ਦੱਸੀ ਦੱਸੀ ਨੀ ਰਕਾਨੇ ਤੇਰੇ ਢੋਲ ਦੀ ਨਿਸ਼ਾਨੀ, ਉਹਦਾ ਪਤਾ ਟਿਕਾਣਾ ਉਹਨੂੰ ਮੈਂ ਕਿਵੇਂ ਪਛਾਣਾ, ਉਹਦਾ ਪਤਾ ਟਿਕਾਣਾ ਉਹਨੂੰ ਮੈਂ ਕਿਵੇਂ ਪਛਾਣਾ, ਜਰਾ ਕੋਲ ਹੋ ਕੇ ਗੱਲ ਸਮਝਾ, ਕੋਲ ਹੋ ਕੇ ਗੱਲ ਸਮਝਾ। ਉਹ ਬੋਲਦਾ ਹੋ ਚੱਲ ਲੰਮਾ ਗੱਭਰੂ ਤਾਂ ਮੇਰੇ ਜਿੰਨਾ ਗੋਰਾ, ਹੋ ਚੱਲ ਲੰਮਾ ਗੱਭਰੂ ਤਾਂ ਮੇਰੇ ਜਿੰਨਾ ਗੋਰਾ, ਰਹਿੰਦਾ ਜੱਟ ਮੁੱਛ ਉੱਤੇ ਹੱਥ ਫੇਰਦਾ।
ਹੈਂ
ਉੱਚਾ ਲੰਮਾ ਗੱਭਰੂ ਤਾਂ ਮੇਰੇ ਜਿੰਨਾ ਗੋਰਾ, ਰਹਿੰਦਾ ਜੱਟ ਮੁੱਛ ਉੱਤੇ ਹੱਥ ਫੇਰਦਾ। ਸੱਜਰੀ ਵਿਆਹੀ ਨੂੰ ਛੱਡ ਕੇ ਉਹ ਜਾਣ ਵਾਲਾ, ਉਹ ਸੱਜਰੀ ਵਿਆਹੀ ਨੂੰ ਛੱਡ ਕੇ ਉਹ ਜਾਣ ਵਾਲਾ, ਮੁੜਿਆ ਨਹੀਂ ਗਿਆ ਬੜੀ ਦੇਰ ਦਾ।
ਹਾਂ
ਤੈਨੂੰ ਦਰ ਚੀਰ ਵਿਖਾਵਾਂ ਉਹਦੀ ਤਸਵੀਰ ਵਿਖਾਵਾਂ, ਤੈਨੂੰ ਦਰ ਚੀਰ ਵਿਖਾਵਾਂ ਉਹਦੀ ਤਸਵੀਰ ਵਿਖਾਵਾਂ, ਜਿਹਨੂੰ ਵੇਖ ਲੈਣ ਚਿੱਤ ਪਰਚਾ, ਵੇਖ ਲੈਣ ਚਿੱਤ ਪਰਚਾ। ਉਹ ਕਹਿੰਦਾ ਉਹ ਕਿਸੇ ਦੀਆਂ ਲੱਗੀਆਂ ਨੂੰ ਜਾਣੇ ਕੌਣ ਕਾਨੇ, ਉਹ ਕਿਸੇ ਦੀਆਂ ਲੱਗੀਆਂ ਨੂੰ ਜਾਣੇ ਕੌਣ ਕਾਨੇ, ਦੁੱਖ ਫੌਜਣਾਂ ਦੇ ਫੌਜੀ ਹੁੰਦੇ ਜਾਣਦੇ।
ਹਾਂ
ਕਿਸੇ ਦੀਆਂ ਲੱਗੀਆਂ ਨੂੰ ਜਾਣੇ ਕੌਣ ਕਾਨੇ, ਦੁੱਖ ਫੌਜਣਾਂ ਦੇ ਫੌਜੀ ਹੁੰਦੇ ਜਾਣਦੇ। ਉਹ ਬਿਨਾਂ ਰੁੱਤ ਆਉਣ ਤੋਂ ਗੁਲਾਬ ਖਿੜ ਪੈਂਦੇ, ਉਹ ਬਿਨਾਂ ਰੁੱਤ ਆਉਣ ਤੋਂ ਗੁਲਾਬ ਖਿੜ ਪੈਂਦੇ, ਜਦੋਂ ਮਿਲਦੇ ਨੇ ਹਾਨਣਾ ਨੂੰ ਹਾਣ ਦੇ। ਹੁਣਾ ਮਜਬੂਰ ਕਿਤੇ ਉਹ ਬੈਠਾ ਉਹ ਦੂਰ ਕਿਤੇ, ਹੁਣਾ ਮਜਬੂਰ ਕਿਤੇ ਉਹ ਬੈਠਾ ਉਹ ਦੂਰ ਕਿਤੇ, ਜਿਹਦਾ ਆਉਂਦਾ ਹੋਣਾ ਕਿਤੇ ਤੈਨੂੰ ਚਾਅ, ਆਉਂਦਾ ਹੋਣਾ ਕਿਤੇ ਤੈਨੂੰ ਚਾਅ।
ਵਾਹ, ਹਾਂ ਇਹ ਤਾਂ ਹੈ।
ਕਰਦਾ ਗੂੰਜਾ ਇੱਕ ਵਾਰੀ, ਇਹ ਜੱਟ ਦਾ ਹੱਥ ਵਾ, ਜਦ ਬੁੱਕਣਾ ਏਦਾਂ ਹੀ ਬੁੱਕਣਾ ਜ਼ਿਆਦਾ ਜ਼ਿੰਦਗੀ ਆ।
ਬਿਲਕੁਲ ਬਿਲਕੁਲ, ਇਹ ਨਜ਼ਾਰੇ ਇਦਾਂ ਹੀ ਇਦਾਂ ਹੀ ਨਜ਼ਾਰੇ ਹੋਣੇ ਚਾਹੀਦੇ ਆ। ਨਹੀਂ ਨਹੀਂ
ਮੇਰਾ ਬਾਬੇ ਨਾਨਕ ਦੇ ਸਾਰੇ ਮੁੰਡੇ ਜਿੰਨੇ ਵੀ ਮੇਰਾ ਬੜਾ ਮਾਣ ਕਰਦੇ, ਮੇਰੇ ਭਤੀਜੇ ਭਰਾ ਵੀ ਵੱਡੇ ਵੀ ਆ, ਜਿੰਨਾ ਕਹਿਣਾ ਭਰਾ ਨਾ ਜਾ।
ਜੀ,
ਆਹ ਟੂਰਨਾਮੈਂਟ ਸਾਡੇ ਤੀਹ ਸਾਲ ਹੋ ਗਏ, ਹਰ ਹਰ ਵੇਲੇ ਗਰਾਊਂਡ ਦੇ ਵਿੱਚ ਕਿਹੜੀ ਕਾ ਭੰਗੜਾ ਕਾ ਕੇ ਜਾਣਾ, ਬੋਲੀਆਂ ਪਾ ਕੇ ਜਾਣਾ, ਮਨ ਖੁਸ਼ ਰੱਖਣਾ, ਮਨ ਖੁਸ਼ ਸਭ ਕੁਛ।
ਇੱਕ ਅੱਧੀ ਬੋਲੀ, ਇੱਕ ਅੱਧੀ ਬੋਲੀ ਹੋਰ ਚੱਕ ਦੋ ਫਿਰ।
ਨਹੀਂ ਹੁਣ ਬਸ ਕਰ ਦਿਓ
ਬੋਲੀ ਪਾ ਦੇ, ਬੋਲੀ ਪਾ ਦੇ, ਬੋਲੀ ਪਾ ਦੇ, ਬੋਲੀ ਪਾ ਦੇ,
ਇੱਕ ਬੋਲੀ ਹੋਰ, ਇੱਕ ਬੋਲੀ।
ਬੋਲੀ ਹੁਣ ਬੋਲੀ ਪਾਣੀ ਪੂਣੀ ਪਿਲਾਓ, ਬੋਲੀ ਪਿਲਾਓ।
ਬੋਲੀ ਪਾ ਦੇ।
ਉਹ ਸੌਣ ਮਹੀਨੇ ਮੀਂਹ ਨਾ ਪੈਂਦਾ, ਸੌਣ ਮਹੀਨੇ ਮੀਂਹ ਨਾ ਪੈਂਦਾ, ਸੁੱਕੀਆਂ ਵਗਣ ਜ਼ਮੀਨਾਂ ਬਈ ਤੂੜੀ ਖਾਂਦੇ ਬਲਦ ਨਿਗਰ ਗਏ, ਉਹ ਤੂੜੀ ਖਾਂਦੇ ਬਲਦ ਨਿਗਰ ਗਏ, ਗੱਭਰੂ ਛਾ ਗਏ ਫੀਮਾਂ ਤੇਰੀ ਬੈਠਕ ਨੇ ਪਟਿਆ ਕਬੂਤਰ ਚੀਨਾ ਤੇਰੀ ਬੈਠਕ ਨੇ ਪਟਿਆ।
ਹਾਂ ਬੱਲੇ, ਨਾ ਤੇਰੀ ਬੈਠਕ ਨੇ
ਉਹ ਇਸ਼ਕ ਇਸ਼ਕ ਨਾ ਕਰਿਆ ਕਰਨੀ, ਵੇਖ ਇਸ਼ਕ ਦੇ ਤਾਰੇ ਨੀ, ਇਸ ਇਸ਼ਕ ਨੇ ਜੋ ਮਰ ਉੱਤੇ, ਉਹ ਇਸ ਇਸ਼ਕ ਨੇ ਜੋ ਮਰ ਉੱਤੇ ਕਈ ਲੁੱਟੇ ਕਈ ਮਾਰੇ ਨੀ, ਤੂੰ ਹੱਸਦੀ ਦਿਲ ਰਾਜੀ ਮੇਰਾ, ਉਹ ਤੂੰ ਹੱਸਦੀ ਦਿਲ ਰਾਜੀ ਮੇਰਾ, ਲੱਗਦੇ ਬੋਲ ਪਿਆਰੇ ਤੇਰੀ ਫੋਟੋ ਤੇ ਸ਼ਰਤਾਂ ਲਾਉਣ ਕੁਆਰੇ ਤੇਰੀ ਫੋਟੋ।
ਬੇਕਾਰੇ ਆਏ ਮਾਰੇ ਆਏ ਸ਼ਰਤਾਂ ਲਾਉਣ ਕੁਮਾਰੇ ਤੇਰੀ ਫੋਟੋ ਤੇ।
ਬਸ ਵੀ ਆਉਣੇ ਨਾ।
ਬਹੁਤ ਵਧੀਆ ਰੰਗ ਬੰਨੇ, ਬਹੁਤ ਵਧੀਆ, ਬਹੁਤ ਵਧੀਆ। ਤੁਸੀਂ ਪਿੰਡ ਦੀ ਕੋਈ ਯਾਦ ਸਾਂਝੀ ਕਰੋ।
ਪਿੰਡ ਦੀਆਂ ਯਾਦਾਂ ਬਹੁਤ ਵਧੀਆ ਜੀ, ਸਾਰਾ ਕੁਝ ਵਧੀਆ ਆ।
ਜੀ।
ਜਿੱਦਾਂ ਮਤਲਬ ਹੁਣ ਸਾਡੇ ਪੁਰਾਣੀਆਂ ਯਾਦਾਂ ਤਾਂ ਬਹੁਤ ਜ਼ਿਆਦੀਆਂ ਆ।
ਜੀ। ਇੱਕ ਅੱਧੀ।
ਜਿੱਦਾਂ ਪਹਿਲਾਂ ਪੁਰਾਣੇ ਸਮੇਂ ਦੇ ਵਿੱਚ ਅਸੀਂ ਜਿੱਦਾਂ ਹੁਣ ਖੇਡਦੇ ਹੁੰਦੇ ਸੀ, ਸਾਡੇ ਪਿੰਡ ਪਰਲੇ ਗੁਰਦੁਆਰਾ ਪਾਤਸ਼ਾਹੀ ਛੇਵੀਂ, ਉੱਥੇ ਟਾਹਲੀ ਹੁੰਦੀ ਸੀ ਅਤੇ ਉੱਥੇ ਖੱਦੂ ਖੁੰਡੀ ਖੇਡਣਾ ਅਤੇ ਜਾਂ ਆਪਣੇ ਆਹ ਬਾਂਦਰ ਕਿੱਲਾ ਖੇਡਣਾ, ਉਹ ਫਿਰ ਸਾਰਾ ਪਿੰਡ ਇਕੱਠਾ ਹੋਣਾ, ਉਹ ਰੌਣਕਾਂ ਜਿਹੜੀਆਂ ਉਹ ਹੁਣ ਨਹੀਂ ਲੱਭਦੀਆਂ।
ਜੀ ਜੀ। ਜੀ ਜੀ ਜੀ। ਜੀ ਜੀ। ਜੀ। ਹਾਂ। ਨਹੀਂ ਨਹੀਂ, ਬਿਲਕੁਲ ਬਿਲਕੁਲ।
ਇੱਧਰ ਗੁਰਦੁਆਰੇ ਅਖੰਡ ਪਾਠ ਰੱਖਣਾ ਅਤੇ ਰਾਤ ਨੂੰ ਸਾਰੇ ਪਿੰਡ ਦੇ ਮੁੰਡੇ ਇਕੱਠੇ ਹੋ ਜਾਣੇ, ਇਕੱਠੇ ਹੋ ਕੇ ਅਤੇ ਰਾਤ ਨੂੰ ਬਾਬੇ ਦਾ ਪ੍ਰਸ਼ਾਦ ਖਾਣਾ, ਦੁੱਧ ਸਾਰਾ ਪੀ ਜਾਣਾ, ਸਵੇਰ ਨੂੰ ਸਾਡਾ ਇਹ ਲੜਾਈ ਹੋਣੀ ਵੀ ਦੁੱਧ ਕੌਣ ਪੀ ਗਿਆ।
ਜੀ ਜੀ। ਜੀ ਜੀ।
ਇਹ ਕੰਮ ਹੁੰਦੇ ਹੁੰਦੇ ਜੀ। ਉਹ ਪੁਰਾਣੀ ਯਾਦਾਂ ਜਿਹੜੀਆਂ ਉਹ ਹੋ ਗਈਆਂ, ਹੁਣ ਸਮਾਂ ਬਦਲ ਗਿਆ ਸਾਰਾ ਹੀ।
ਹੁਣ ਬਦਲ ਗਏ ਜੀ, ਹੁਣ ਤਾਂ ਇਕੱਠੇ ਵੀ ਨਹੀਂ ਹੁੰਦੇ ਮੁੰਡੇ।
ਹਾਂਜੀ, ਹੁਣ ਤਾਂ ਇਕੱਠੇ ਵੀ ਸਾਡੇ ਦੇਖੋ ਸਾਰਾ ਪਿੰਡ ਕਿੰਨਾ ਗਿਆ, ਸਾਡਾ ਬਹੁਤ ਵੱਡਾ ਪਿੰਡ ਹੈ ਜੀ ਅਤੇ ਤਕਰੀਬਨ ਸਾਰਾ ਹੀ ਐਨ ਆਰ ਆਈ ਆ।
ਜੀ ਜੀ।
ਅਤੇ ਪਰ ਇੱਕ ਚੀਜ਼ ਆ ਵੀ ਸਾਡੇ ਐਨ ਆਰ ਆਈ ਭਰਾਵਾਂ ਨੇ ਸਾਡੇ ਪਿੰਡ ਦੀ ਯਾਦ ਸੰਭਾਲ ਕੇ ਰੱਖੀ ਆ ਕਿ ਜੋ ਇਸ ਟਾਈਮ ਸਾਡੇ ਪਿੰਡ ਨੂੰ ਐਨ ਆਰ ਆਈ ਸਪੋਰਟ ਹੋ ਰਹੀ ਹੈ ਨਾ, ਸਭ ਤੋਂ ਜ਼ਿਆਦਾ ਹੋ ਰਹੀ ਹੈ।
ਜੀ। ਜੀ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਬਾਈ ਕੀ ਨਾਮ ਹੈ ਜੀ?
ਮੇਰਾ ਨਾਂ ਜੀ ਸੁਰਜੀਤ ਸਿੰਘ।
ਠੀਕ ਹੈ ਬਾਈ, ਤੁਸੀਂ ਕੀ ਕਰਦੇ ਜੀ?
ਮੈਂ ਜੀ ਐਕਸ ਸਰਵਿਸਮੈਨ ਹਾਂ, ਹੁਣ ਬੈਂਕ 'ਚ ਗਨਮੈਨ ਦੀ ਡਿਊਟੀ ਕਰਦੇ ਆ ਮੁਸਤਫਾਪੁਰ।
ਠੀਕ ਹੈ ਜੀ।
ਹਾਂਜੀ।
ਬਾਈ ਪਹਿਲਾਂ ਸਰਪੰਚ ਆਪਣੀ ਡਿਊਟੀ ਕਿੱਥੇ ਰਹੀ ਆਪਣੀ?
ਪਹਿਲਾਂ ਜੀ ਫਸਟ ਮੈਂ ਚਾਰ ਗਿਆਰਾਂ ਨਾਈਨਟੀ ਫਾਈਵ ਨੂੰ ਭਰਤੀ ਹੋਇਆ ਸੀ ਬੰਬੇ ਇੰਜੀਨੀਅਰ ਗਰੁੱਪ 'ਚ।
ਜੀ।
ਫਸਟ ਪੋਸਟਿੰਗ ਸ਼੍ਰੀਨਗਰ ਹੋਈ, ਉਸ ਤੋਂ ਬਾਅਦ ਨਾਈਨਟੀ ਨਾਈਨ ਕਾਰਗਿਲ ਯੁੱਧ 'ਚ ਰਹੇ, ਫਿਰ ਦੋ ਹਜ਼ਾਰ ਇੱਕ 'ਚ ਰਾਜਸਥਾਨ, ਫਿਰ ਰਾ ਕਾਰਗਿਲ ਮਤਲਬ ਇੱਦਾਂ ਘੁੰਮਦੇ ਰਹੇ।
ਜੀ। ਠੀਕ ਹੈ ਜੀ।
ਲਾਸਟ ਪੋਸਟਿੰਗ ਸੀਗੀ ਨਾਗਾਲੈਂਡ, ਉਸ ਤੋਂ ਬਾਅਦ ਫਿਰ ਮੈਂ ਰਿਟਾਇਰਮੈਂਟ ਹੋ ਗਿਆ ਦੋ ਹਜ਼ਾਰ ਬਾਰਾਂ।
ਬਾਈ ਉੱਧਰ ਜਦੋਂ ਤੁਸੀਂ ਬਾਹਰਲੇ ਦੂਜੇ ਸੂਬਿਆਂ ਦੇ ਵਿੱਚ ਜੀ ਉੱਥੇ ਫਿਰ ਬੋਲੀ ਦਾ ਵੀ ਬੜਾ ਦਿੱਕਤ ਪਰੇਸ਼ਾਨੀ ਹੁੰਦੀ ਹੈ।
ਹਾਂਜੀ, ਬਹੁਤ ਪਰੇਸ਼ਾਨੀ ਹੁੰਦੀ ਆ ਮਤਲਬ।
ਕਿਹੜੀ ਕਿਹੜੀ ਭਾਸ਼ਾ ਬਾਈ ਸਿੱਖੀ ਫਿਰ ਤੁਸੀਂ?
ਮੈਂ ਤਾਂ ਮਰਾਠੀ ਮਾੜੀ ਉੱਥੇ ਸਾਡਾ ਸੈਂਟਰ ਬੰਬੇ ਸੀਗਾ, ਉਹੀ ਮਰਾਠੀ 'ਚ ਸਾਨੂੰ ਮਾੜਾ ਮੋਟਾ ਪਤਾ ਲੱਗ ਗਿਆ।
ਜੀ। ਬੋਲ ਕੇ ਦਿਖਾਓ ਸਾਨੂੰ ਦੋ ਸ਼ਬਦ ਮਰਾਠੀ ਦੇ ਵਿੱਚ।
ਹਾਂ, ਉਹ ਬੋਲਤੇ ਇਕੜੇ ਇਕੜੇ ਇਕੜੇ, ਮਤਲਬ ਕਿ ਇਧਰ ਆ, ਉਂਗਲ ਕੇਲਾ, ਮਤਲਬ ਕਿ ਨਹਾ ਨਹਾ ਲਿਆ, ਜੋਬਨ ਕੇਲਾ ਖਾ, ਰੋਟੀ ਖਾ ਲਈ, ਤਿਕੜੇ ਜਾ ਵੀ ਪਰੇ ਜਾ, ਇੱਦਾਂ ਭਾਸ਼ਾ।
ਜੀ। ਅੱਛਾ। ਅੱਛਾ। ਹੂੰ। ਨਹੀਂ, ਉਂਗਲ ਤੇਲਾ ਗੇਲਾ, ਇਹ ਕੇਲਾ ਉਹਨਾਂ ਜ਼ਰੂਰ ਰੱਖਣਾ ਹੁੰਦਾ।
ਹਾਂਜੀ, ਕੇਲਾ ਵਿੱਚ ਜ਼ਰੂਰ ਰੱਖਣਾ।
ਹੁਣ ਬੀਬੀਆਂ ਖੜੀਆਂ ਨੇ, ਇਹਨਾਂ ਨਾਲ ਗੱਲਾਂ ਬਾਤਾਂ ਕਰਦੇ ਆ, ਆਓ ਚੱਲੀਏ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਨਾਮ ਕੀ ਹੈ ਜੀ?
ਸਤਿ ਸ਼੍ਰੀ ਅਕਾਲ। ਮੇਰਾ ਨਾਮ ਮਨਪ੍ਰੀਤ ਕੌਰ।
ਠੀਕ ਹੈ, ਤੁਸੀਂ ਪਿੰਡ ਦੇ ਸਰਪੰਚ ਹੋ ਜੀ?
ਹਾਂਜੀ।
ਠੀਕ ਹੈ ਜੀ, ਤੁਸੀਂ ਪਿੰਡ 'ਚ ਕੀ ਵਿਕਾਸ ਕਰਨਾ?
ਹਾਂ, ਹੁਣ ਜਿਹੜੀ ਸਾਡੀ ਪੰਚਾਇਤ ਬਣੀ ਹੈ, ਅਸੀਂ ਪਿੰਡ ਵਿੱਚ ਬਹੁਤ ਸਾਰਾ ਵਿਕਾਸ ਕਰਨਾ ਚਾਹੁੰਦੇ ਹਾਂ।
ਜੀ।
ਅਸੀਂ ਪਿੰਡ ਵਿੱਚ ਆਪਣੇ ਬੱਚਿਆਂ ਲਈ ਪਾਰਕ, ਬਜ਼ੁਰਗਾਂ ਲਈ ਬੈਠਣ ਲਈ ਜਗ੍ਹਾ ਬਣਾਉਣਾ ਚਾਹੁੰਦੇ ਹਾਂ।
ਜੀ।
ਬਾਕੀ ਅਸੀਂ ਡਿਸਪੋਜ਼ੇਬਲ ਵੇਸਟ ਵਗੈਰਾ ਪ੍ਰੋਪਰ ਜਿੱਦਾਂ ਸਿੱਟਣ ਨੂੰ ਡਸਟਬਿਨ ਵਗੈਰਾ ਥਾਂ ਥਾਂ 'ਤੇ ਲਵਾਵਾਂਗੇ।
ਠੀਕ ਹੈ ਜੀ। ਜੀ। ਜੀ।
ਉਹਨਾਂ ਦੀ ਪ੍ਰੋਪਰ ਵੇਸਟ ਜਿੱਦਾਂ ਕਰਨਾ ਹੈ, ਘਰ ਘਰ ਕੂੜਾ ਚੱਕਣ ਵਾਲਾ ਉਹ ਵੀ ਅਸੀਂ ਲਾ ਲਾਉਣਾ ਚਾਹੁੰਦੇ ਹਾਂ।
ਠੀਕ ਹੈ।
ਬਾਕੀ ਅਸੀਂ ਆਪਣੇ ਪਿੰਡ 'ਚ ਡਿਸਪੈਂਸਰੀ ਵੀ ਲਿਆਉਣਾ ਚਾਹੁੰਦੇ ਹਾਂ, ਜਿਹਦੇ ਕਰਕੇ ਕਿ ਜਿੱਦਾਂ ਲੋਕਾਂ ਨੂੰ ਮਤਲਬ ਸਸਤੀ, ਮਤਲਬ ਕਿ ਦਵਾਈ ਜਿਹੜੀ ਇਹ ਨਹੀਂ ਲੈ ਸਕਦੇ, ਉਹ ਮਿਲ ਸਕੇ ਉਹਨਾਂ ਨੂੰ।
ਠੀਕ ਹੈ ਜੀ। ਪਹਿਲਾਂ ਤੇ ਪਿੰਡ ਦੇ ਵਿਕਾਸ ਨੂੰ ਲੈ ਕੇ ਤੇ ਹੁਣ ਤੁਹਾਨੂੰ ਕੀ ਲੱਗਦਾ ਪਿੰਡ 'ਚ ਅੱਗੇ ਕੀ ਕਰਨਾ, ਤੇ ਪਹਿਲਾਂ ਤੁਸੀਂ ਕਿੰਨਾ ਕੁ ਵਿਕਾਸ ਹੋਇਆ ਸੀ ਪਹਿਲਾਂ, ਕਿਹੜੀ ਚੀਜ਼ਾਂ ਲੈ ਕੇ?
ਹੁਣ ਸਾਡੇ ਪਿੰਡ ਵਿੱਚ
ਜੀ।
ਅਜੇ ਪ੍ਰੋਸੈਸ ਚੱਲਣ ਡਿਆ ਆ, ਕਿਉਂਕਿ ਸਾਡੇ ਥੋੜ੍ਹੇ ਕੁ ਮੈਂਬਰ ਇੱਥੇ ਹੈ ਨਹੀਂ ਗੇ ਪ੍ਰੈਜ਼ੈਂਟ।
ਜੀ ਜੀ। ਠੀਕ ਹੈ ਜੀ।
ਸੋ ਉਹ ਜਲਦੀ ਆਉਣ ਵਾਲੇ ਆ, ਫਿਰ ਅਸੀਂ ਪਿੰਡ ਦਾ ਵਿਕਾਸ ਸਟਾਰਟ ਕਰਾਂਗੇ।
ਠੀਕ ਹੈ, ਪਿੰਡ ਵੱਲੋਂ ਪੂਰਾ ਸਹਿਯੋਗ ਮਿਲ ਰਿਹਾ?
ਹਾਂਜੀ, ਮਤਲਬ ਕਿ ਹੁਣ ਅਸੀਂ ਸਿਖਲਾਈ ਸੈਂਟਰ ਸ਼ੁਰੂ ਕੀਤਾ ਹੈ ਬੱਚਿਆਂ ਦੇ, ਬੱਚੀਆਂ ਦੇ ਲਈ, ਕੁੜੀਆਂ ਦੇ ਲਈ।
ਜੀ ਜੀ।
ਉਹ ਮਤਲਬ ਕਿ ਆਪਣੇ ਆਉਂਦੀਆਂ ਆ ਸਿੱਖਣ।
ਠੀਕ ਹੈ ਜੀ।
ਇੱਥੇ ਲਾਗੇ ਪਿੰਡਾਂ ਦੀਆਂ ਵੀ ਕੁੜੀਆਂ ਆਉਂਦੀਆਂ ਆ, ਇਕੱਲੇ ਚਕਰਾਲੇ ਦੀਆਂ ਨਹੀਂ, ਮੁਸਤਾਪੁਰੋਂ, ਬੋਲਿਆਂ ਤੋਂ, ਇਹਦਾ ਲਾਗੇ ਐਵੇਂ ਤੋਂ ਇੱਦਾਂ ਕੁੜੀਆਂ ਆਉਂਦੀਆਂ ਸੀ।
ਠੀਕ ਹੈ ਜੀ। ਜੀ
ਪਹਿਲਾਂ ਸਾਡੇ ਗੋਬਿੰਦ ਬੱਸ ਹੁੰਦੀ ਸੀ ਕਰਤਾਰਪੁਰ ਤੋਂ ਭੋਗਪੁਰ, ਸਾਨੂੰ ਆਉਣਾ ਜਾਣਾ ਮਾਰਕੀਟ ਜਾਣਾ ਸੌਖਾ ਸੀਗਾ, ਬਟ ਉਹ ਹੁਣ ਬੰਦ ਹੋ ਗਈ ਆ।
ਜੀ। ਠੀਕ ਹੈ ਜੀ।
ਹੁਣ ਟਰਾਂਸਪੋਰਟ ਦੀ ਕੋਈ ਸਹੂਲਤ ਨਹੀਂ ਆ ਇਸ ਪਿੰਡ 'ਚ, ਜਿਹੜੀ ਕਿ ਸਾਨੂੰ ਅਸੀਂ ਸਰਪੰਚ ਸਾਹਿਬ ਵਿਚਾਰੇ ਨੂੰ ਵੀ ਕਹਿੰਦੇ ਹਾਂ ਵੀ ਹੋਣੀ ਚਾਹੀਦੀ ਆ, ਕਿਉਂਕਿ ਜਿਹਦੇ ਘਰ ਟਰਾਂਸਪੋਰਟ ਦੀ ਹੈਲਪ ਨਹੀਂ ਹੈਗੀ ਜਾਂ ਬੰਦੇ ਬਿਜ਼ੀ ਆ, ਉਹਨਾਂ ਵਾਸਤੇ ਮੁਸ਼ਕਿਲ ਹੁੰਦੀ ਆ।
ਠੀਕ ਹੈ ਜੀ। ਜੀ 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 ਬਿਲਕੁਲ। ਜੀ ਜੀ।
ਸਾਨੂੰ ਟਰਾਂਸਪੋਰਟ ਮਿਲ ਜਾਵੇ, ਬੱਸ ਮਿਲ ਜਾਵੇ, ਵਧੀਆ ਆ ਜਾਣਾ ਆਉਣਾ।
ਯਾਨੀ ਤੁਹਾਡੇ ਅਜੇ ਆਧਾਰ ਕਾਰਡ ਤੁਹਾਡੇ ਆਧਾਰ ਕਾਰਡ ਅਜੇ ਲੁਕੀ ਹੋਏ ਨੇ, ਬਾਹਰ ਨਹੀਂ ਕੱਢੇ ਤੁਸੀਂ।
ਨਹੀਂ ਨਹੀਂ ਸਰ, ਉਹਦੇ ਬੈਨੀਫਿਟ ਅਸੀਂ ਬੈਨੀਫਿਟ ਘੱਟ ਲੈਂਦੇ ਹਾਂ ਆਧਾਰ ਕਾਰਡ ਦਾ।
ਜੀ ਜੀ
ਅਸੀਂ ਇੱਦਾਂ ਦਾ ਨਹੀਂ ਹੈਗਾ ਸਾਨੂੰ ਬੈਨੀਫਿਟ, ਕਿਉਂਕਿ ਇੱਕ ਇਹ ਇੰਨੇ ਫ੍ਰੀ ਨਹੀਂ ਹੈਗੇ ਕਿ ਆਪਾਂ ਆਧਾਰ ਕਾਰਡ ਦੇ ਲ- ਹੈ ਨਾ ਬੈਨੀਫਿਟ ਲਈਏ ਵੀ ਰੋਜ਼ ਜਾਈਏ ਕਿਤੇ, ਮਤਲਬ ਕਿਤੇ ਨਾ ਕਿਤੇ ਪ੍ਰੋਬਲਮ ਆਉਂਦੀ ਆ।
ਜੀ। ਬਿਲਕੁਲ ਬਿਲਕੁਲ। ਪ੍ਰੋਬਲਮ ਹੈਗੀ ਆ ਤਾਂ।
ਬਾਕੀ ਸਾਡੇ ਇੱਕ ਦੋ ਰਾਹ ਸਾਡੇ ਬਣਨ ਵਾਲੇ ਆ ਕੱਚੇ, ਜਿੱਦਾਂ ਕਿ ਅਸੀਂ ਮੇਨ ਡੇਰਿਆਂ ਤੋਂ, ਸੌਰੀ ਮੈਂ ਕਹੂੰਗੀ ਕੀ ਕਹਿਣਾ, ਆਪਣੀ ਡਿਮਾਂਡ ਰੱਖੀ ਆ ਇਹਨਾਂ ਨੇ, ਮਤਲਬ ਅਸੀਂ ਚਾਹੁੰਦੇ ਹਾਂ ਕਿ ਉਹਨੂੰ ਕਿਸੇ ਨਾ ਕਿਸੇ ਤਰ੍ਹਾਂ ਹੱਲ ਹੋ ਜਾਣ ਸਾਡੇ ਰਸਤੇ, ਹੈ ਨਾ।
ਜੀ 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 ਜੀ। ਕੋਈ ਨਾ ਕੋਈ ਨਾ। ਜੀ ਜੀ। ਤੇ ਕੀ ਨਾਮ ਹੈ ਜੀ?
ਕੁਲਵਿੰਦਰ ਕੌਰ।
ਮਾਤਾ, ਤੁਸੀਂ ਕੀ ਕਰਦੇ ਰਹੇ ਜੀ?
ਅਸੀਂ ਆਪਣੇ ਘਰ ਦਾ ਹੀ ਕੰਮ ਕਰਦੇ ਰਹੇ ਹਾਂ।
ਠੀਕ ਹੈ।
ਪਹਿਲਾਂ ਤੇ ਇੱਦਾਂ ਵੀ ਜਿੱਦਾਂ ਭੈਣਾਂ ਸਾਰੀਆਂ ਦਰਾਣੀਆਂ ਜਠਾਣੀਆਂ ਇਕੱਠੀਆਂ ਹੋ ਕੇ ਬਹਿੰਦੀਆਂ ਸੀਗੀਆਂ, ਹੁਣ ਤੇ ਫੋਨਾਂ ਦੇ ਉੱਤੇ ਹੀ ਆ ਬੱਚੇ ਵੀ, ਤੇ ਉਹ ਵੀ ਹੁਣ ਕੋਈ ਪੋਤਾ ਪੋਤੀ ਵੀ ਨਹੀਂ ਗੱਲ ਸੁਣਦਾ, ਹੈ ਨਾ।
ਇਕੱਠੀਆਂ ਹੋ ਗਏ, ਬਿਲਕੁਲ ਜੀ। ਅੱਛਾ ਜੀ। ਲੈ
ਹੱਸਦੇ ਖੇਲਦੇ ਸੀ ਅੱਗੇ, ਇੱਕ ਦੂਜੀ ਦੇ ਵੱਲ ਜਾਣਾ, ਗੱਲਾਂ ਬਾਤਾਂ ਕਰੀਏ, ਹੁਣ ਨਹੀਂ ਕੋਈ ਵੀ ਕਰਦਾ।
ਠੀਕ ਹੈ। ਤੁਹਾਨੂੰ ਫੋਨ ਫੋਨ ਲੈ ਕੇ ਦਿੱਤਾ ਪੁੱਤ ਪੁੱਤ ਨੇ?
ਨਹੀਂ, ਫੋਨ ਤਾਂ ਦਿੱਤਾ ਵਾ।
ਅਹ ਕਿਹੜਾ ਬਟਨ ਵਾਲਾ ਜਾਂ ਟੱਚ ਵਾਲਾ?
ਇਹ ਨਹੀਂ ਪਤਾ, ਟੱਚ ਵਾਲਾ ਹੀ, ਟੱਚ ਵਾਲਾ ਹੀ ਆ, ਟੱਚ ਵਾਲਾ ਹੀ ਆ ਉਹ ਤਾਂ।
ਅੱਛਾ ਜੀ।
ਹਾਂਜੀ।
ਤੁਹਾਡੀ ਦਰਾਣੀ ਜਠਾਣੀ ਦੀ ਕਦੇ ਲੜਾਈ ਲੜੂਈ ਤਾਂ ਨਹੀਂ ਕੰਮ ਨੂੰ ਲੈ
ਨਹੀਂ, ਅਸੀਂ ਨਹੀਂ ਲੜੀਆਂ ਉੱਦਾਂ, ਪੁੱਛ ਲਓ ਇਹਨੂੰ ਦਰਾਣੀ ਨੂੰ।
ਅੱਜ ਤਾਂ ਨਹੀਂ ਲੜੇ, ਅੱਜ ਤਾਂ ਨਹੀਂ ਲੜੇ ਅਸੀਂ।
ਹੈ ਜੀ? ਚਲੋ ਵਧੀਆ ਬਾਈ।
ਹਾਂਜੀ ਹਾਂਜੀ, ਉੱਦਾਂ ਭਾਵੇਂ ਸ਼ੱਕ ਦੀ
ਚਾਰ ਸੀਗੀਆਂ, ਇਕੱਠੀਆਂ ਹੀ ਜਾਣਾ, ਇਕੱਠੀਆਂ ਆਉਣਾ। ਜਦੋਂ ਇੱਕ ਧਾਰਾਂ ਚੋਂ ਜਾਣਾ, ਇੱਕ ਵਾਰੀ ਬਹਿਣਾ ਵਾ ਘੰਟਾ ਅੱਧਾ ਘੰਟਾ ਤੇ ਇਕੱਠੀਆਂ ਨੇ ਗੱਲਾਂ ਕਰਨੀਆਂ।
ਅੱਛਾ ਜੀ।
ਇਹ ਰਿਵਾਜ ਸੀਗਾ। ਹੁਣ ਨਹੀਂ ਬਹਿੰਦੀਆਂ, ਹੁਣ ਨਹੀਂ
ਹੁਣ ਨਹੀਂ ਰਹਿੰਦੀਆਂ ਹੁਣ।
ਹੁਣ ਨਹੀਂ ਬਹਿੰਦੀਆਂ।
ਬਹਿੰਦੀਆਂ।
ਅੱਗੇ ਅਸੀਂ ਏਦਾਂ ਸੀ ਨਾ, ਹਵੇਲੀਆਂ ਇਕੱਠੀਆਂ ਹੁੰਦੀਆਂ ਸੀਗੀਆਂ।
ਜੀ ਜੀ
ਹੁਣ ਸਾਡੇ ਦੋ ਭੈਣ ਜੀ ਹੋਣੀ, ਭਾਜੀ ਹੋਣੀ ਘਰ ਰਹਿੰਦੇ ਆ, ਦੋ ਅਸੀਂ ਖੁੱਤੇ ਰਹਿੰਦੇ ਆ। ਜਦੋਂ ਉਹਨਾਂ ਨੇ ਹੁਣ ਸਾਰੀਆਂ ਇਕੱਠੀਆਂ ਹੋ ਕੇ ਬਹਿੰਦਾ ਸੀਗਾ, ਵੀ ਵਧੀਆ ਹੁੰਦਾ ਸੀ ਉਹ ਟਾਈਮ, ਬਹੁਤ ਵਧੀਆ ਪਾਸ ਹੋਇਆ।
ਜੀ ਜੀ।
ਹੁਣ ਤਾਂ ਜਿੱਦਾਂ ਕਹਿੰਦੇ ਹੁੰਦੇ ਆ ਵੀ ਤੁਹਾਨੂੰ ਪਤਾ ਹੀ ਆ, ਹੁਣ ਮੋਬਾਈਲ ਹੁਣ ਮੋਬਾਈਲ ਬਣ ਗਏ ਦਰਾਣੀ ਜਠਾਣੀ।
ਹੁਣ ਤਾਂ ਮੋਬਾਈਲਾਂ ਤੇ ਰਹਿ ਗਈ। ਇਹ ਸੀ ਪਿੰਡ ਚਕਰਾਲਾ ਦੀ ਸੱਥ। ਹੁਣ ਵੱਧਦੇ ਅਗਲੇ ਪਿੰਡ ਵੱਲ। ਮੈਨੂੰ ਤੇ ਮੇਰੀ ਟੀਮ ਨੂੰ ਦਿਓ ਇਜਾਜ਼ਤ। ਕੈਮਰਾਮੈਨ ਸਿਕੰਦਰ ਦੇ ਨਾਲ ਹਾਕਮ ਸਿੰਘ ਅਹਿਮਦਗੜੀਆ, PTC ਨਿਊਜ਼ Chakrala.